ਉਹ ਫਾਇਰ ਫੁਰ ਜਿਹੜੇ ਫਾਇਰ ਫਾਇਰ ਫਾਇਰ, ਉਹ ਕੁਝ ਨਹੀਂ ਹੁੰਦਾ, ਬਕਵਾਸ ਹੈ। ਇਹਦੀ ਜਿਹੜੀ ਇਹ ਪ੍ਰੈਕਟਿਸ ਬਾਰ-ਬਾਰ ਇਹਨਾਂ ਲੋਕਾਂ ਵੱਲੋਂ ਕਰੂਸੇਡ ਕਾਲ ਕੀਤਾ ਜਾਣਾ, ਇਹ ਬੜੀ ਖਤਰਨਾਕ ਪ੍ਰੈਕਟਿਸ ਹੈ। ਇਹ ਪੰਜਾਬ ਨੂੰ 47 ਤੱਕ ਵਾਪਸ ਲੈ ਜਾਏਗੀ। ਇਹਨੂੰ ਬੁੱਕ ਕਰਨਾ ਚਾਹੀਦਾ under section of the terrorism act. ਇਹ 'ਤੇ 295 ਲੱਗਣੀ ਚਾਹੀਦੀ ਹੈ, 156 ਲੱਗਣੀ ਚਾਹੀਦੀ ਹੈ ਇਹਦੇ ਉੱਤੇ, ਇਹ 'ਤੇ 420 ਵੀ ਲੱਗਣੀ ਚਾਹੀਦੀ ਹੈ। pakhand ਕਰਦਾ ਹੈ, pakhand ਦੇ ਵੀਡੀਓ ਆ ਚੁੱਕੇ ਨੇ। ਰਾਤ ਨੂੰ ਪ੍ਰੈਕਟਿਸ ਕਰਦੇ ਕਿ ਮੈਂ ਹੁਸ਼ ਕਰਾਂਗਾ, ਤੂੰ ਇੰਨਾ ਘੁੰਮਣਾ, ਤੂੰ ਉੱਥੇ ਡਿੱਗਣਾ, ਤੂੰ ਉੱਥੇ ਡਿੱਗਣਾ। ਫਿਰ ਉਹ ਬੱਚਾ ਲੈਂਦਾ ਮੇਰੀ ਵੈਨ ਨਹੀਂ ਬੋਲ ਹੈ ਨਾ, ਉਹ ਸਾਰਾ ਤੁਸੀਂ ਦੇਖਦੇ ਹੋ, ਉਹ ਮੁਰਦਾ ਖੜਾ ਕਰ ਦੇਣਾ। ਅਸੀਂ ਇਹਨੂੰ ਕਹਿੰਦੇ ਵੀ ਜੇ ਤੂੰ ਵਾਕਿਆ ਦਮ ਹੈਗਾ ਤੇ ਮੁਰਦਾ ਮੈਂ ਲੈਣਾ, ਖੜਾ ਤੂੰ ਕਰ ਦੇ। ਸਾਡਾ ਇੱਥੇ ਸਿੰਘ ਅੱਜ ਆਇਆ ਨਹੀਂ ਹੈ, ਉਹ ਮੁਰਦਾ ਲੈ ਗਿਆ ਸੀ ਇਹਨਾਂ ਦੀ ਬੈਠਕ ਵਿੱਚ, ਇਹਨਾਂ ਉੱਤੇ ਕੇਸ ਕਰਾਤਾ। ਇਹ pakhand ਕਰਨ, ਇਹ ਡਰਾਮੇ ਕਰਨ, ਸਾਰਾ ਸੰਵਿਧਾਨਿਕ। ਜੇ ਕੋਈ ਇਹਨਾਂ ਨੂੰ ਨੰਗਿਆਂ ਕਰੇ ਤੇ ਉਹ ਗੈਰ ਸੰਵਿਧਾਨਿਕ।
ਗਵਾਹੀਆਂ ਵੀ ਦਿੰਦੇ ਨੇ ਲੋਕ, ਆਪਣੀਆਂ ਆਪਣੇ ਆਪ ਸੱਚਾਈ ਵੀ ਦੱਸਦੇ ਨੇ ਵੀ ਅਸੀਂ ਬਿਮਾਰ ਸੀ, ਅਸੀਂ ਠੀਕ ਹੋ ਗਏ ਹਾਂ, ਸਾਡੇ ਗੋਡੇ ਖਰਾਬ ਸੀ, ਸਾਡੀ ਕੈਂਸਰ ਜਿਹੜੀ ਠੀਕ ਹੋ ਗਈ ਆ, ਰਸੌਲੀਆਂ ਤੱਕ ਜਿਹੜੀਆਂ ਉਹ ਜਿਹੜੀਆਂ ਸਾਡੀਆਂ ਠੀਕ ਹੋ ਗਈਆਂ ਨੇ। ਫਿਰ ਉਹ ਲੋਕ ਕਿਹੜੇ ਨੇ?
ਸਭ ਸਕ੍ਰਿਪਟਡ ਹੁੰਦਾ। ਮੈਂ ਤਾਂ ਹੀ ਕਹਿੰਦਾ ਜੇ ਠੀਕ ਕਰ ਸਕਦੇ ਹੋ ਤੇ ਸਾਡਾ ਪਿੰਗਲਵਾੜਾ ਹੈ, ਮਰੀਜ਼ ਮੈਂ ਲਿਆਉਣਾ, ਠੀਕ ਤੁਸੀਂ ਕਰੀ ਚਲੋ, ਈਸਾਈ ਬਣਾਈ ਚਲੋ। ਗੱਲ ਇਹ ਹੈ ਨਾ।
ਬਾਬਾ ਜੀ, ਲੱਗਦੀ ਕਿੱਥੇ ਕਮਜ਼ੋਰੀ ਲੱਗਦੀ ਹੈ ਜੇਕਰ ਸਾਡੇ ਧਰਮ ਦੇ ਲੋਕ ਜਿਹੜੇ ਕਿ ਸਿੱਖ ਧਰਮ ਦੇ ਲੋਕ ਵੱਡੀ ਤਾਦਾਦ ਵਿੱਚ ਉੱਥੇ ਜਾ ਰਹੇ ਨੇ, ਆਪਣਾ ਧਰਮ ਪਰਿਵਰਤਨ ਕਰ ਰਹੇ ਨੇ, ਉਹ ਕਹਿੰਦੇ ਅਸੀਂ ਕਿਸੇ ਨੂੰ ਬੁਲਾਉਂਦੇ ਨਹੀਂ ਜਾਂ ਕਿਸੇ ਨੂੰ ਅਸੀਂ ਮਜਬੂਰ ਨਹੀਂ ਕਰਦੇ, ਲੋਕ ਆਪ ਆਉਂਦੇ ਨੇ, ਫਿਰ ਕਿੱਥੇ ਕਮਜ਼ੋਰੀ ਲੱਗਦੀ ਸਾਨੂੰ?
ਕਮਜ਼ੋਰੀ ਸਾਡੇ ਪ੍ਰਚਾਰ ਵਿੱਚ।
ਤੁਸੀਂ ਕਹਿ ਰਹੇ ਹੋ ਪਖੰਡਵਾਦ ਕਰ ਲਿਆ, ਜਿਹੜਾ ankur narula ਵਾ, ਕਹਿੰਦੇ ਵੀ ਇਹ ਪਖੰਡਵਾਦ ਕਰਦਾ, ਧਰਮ ਪਰਿਵਰਤਨ ਕਰਦਾ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵਾ। ਤੇ ਮੈਨੂੰ ਦੱਸੋ, ਤੁਹਾਡੇ ਤੇ ਇਲਜ਼ਾਮ ਲਾਉਂਦੇ ਕਹਿੰਦੇ ਵੀ ਬਾਬਾ ਗੁਰਪ੍ਰੀਤ ਜਿਹੜਾ ਇਹ ਵਿਦੇਸ਼ਾਂ 'ਚੋਂ ਆਇਆ ਵਾ, ਫੰਡਿੰਗ ਇਹਨੂੰ ਹੁੰਦੀ ਆ, ਇੱਥੇ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ। ਕਹਿੰਦੇ ਪਹਿਲਾਂ ਕਿਸੇ ਨੇ ਦੇਖਿਆ ਨਹੀਂ ਹੈ ਗੁਰਪ੍ਰੀਤ ਨੂੰ, ਅੱਜ ਇਹ ਗੁਰਪ੍ਰੀਤ ਬਾਬਾ ਕਿੱਥੋਂ ਆ ਗਿਆ?
ਇਹ ਝੂਠ ਬੋਲਦੇ। ਇਹਨਾਂ ਨੇ ਮੈਨੂੰ 2014-15 ਚ ਵੇਖਿਆ ਜੀ, ਮੈਂ ਗੋਡੀਆਂ ਲਵਾਈਆਂ ਸੀ ਇਹਨਾਂ ਦੀਆਂ। ਇਹਨਾਂ ਮਾਫੀ ਮੰਗ ਕੇ ਜਾਨ ਛਡਾਈ ਸੀ ਕਿ ਆਹ ਹੱਥ ਜੁੜੇ, ਸਾਡੀ bible ਬੰਦ ਕਰ ਦੇ, ਦੁਬਾਰਾ ਤਾਂ ਅਸੀਂ ਗਲਤੀ ਨਹੀਂ ਕਰਾਂਗੇ। ਇਹਨਾਂ ਦੀ ਗੁਰਬਾਣੀ ਦੀ ਪੰਕਤੀ ਲੈ ਲਈ ਸੀ, ਉਹ ਇੱਕ ਪੰਕਤੀ ਪਿੱਛੇ ਮੈਂ ਸਾਰੀ bible ਖੋਲਤੀ ਇਹਨਾਂ ਦੀ। ਹੁਣ ਮੈਨੂੰ ਤਾਂ ਮੂੰਹ ਜ਼ਬਾਨੀ ਯਾਦ ਹੈ। ਇਹ ਫਸ ਗਏ ਸਾਰੇ। ਜਿੰਨੇ ਪਰਚੇ ਉਹਨਾਂ ਕੀਤੇ ਉਹ ਮੈਂ ਰੱਦ ਕਰਾ ਦੇਣੇ ਸਾਰੇ, ਕਿਉਂਕਿ ਸਾਰੇ ਫੇਕ ਨੇ, ਪ੍ਰੂਵ ਨਹੀਂ ਕਰ ਪਾਣਗੇ। ਪਰ ਜਿਹੜੇ ਪਰਚੇ ਮੈਂ ਕਰਾਂਗਾ, ਕੀ ਰੱਦ ਕਰਾ ਪਾਉਣਗੇ? ਮੈਂ ਕਿਹਾ ਸੀ 3 ਹਫ਼ਤੇ, ਇਹਨਾਂ ਤੇ ਹਫ਼ਤਾ ਨਹੀਂ ਪਾਇਆ। ਇੱਕ ਹਫ਼ਤੇ 'ਚ ਨਰੂਲਾ ਮੈਂ ਗੋਡਿਆਂ ਤੇ ਲੈ ਆਂਦਾ। ਕੱਲ 8 ਘੰਟੇ ਗੋਡਿਆਂ ਤੇ ਬੈਠਾ ਰੋਂਦਾ ਰਿਹਾ ਕਿ ਕਰੂਸੇਡ ਦਾ ਮਤਲਬ ਇਹ ਨਹੀਂ ਹੁੰਦਾ।
ਮੈਨੂੰ ਇਸ ਤੋਂ ਬਾਬਾ ਲੜਾਈ ਕਿਹਦੇ ਨਾਲ ਆ? ਕ੍ਰਿਸਚਨ ਭਾਈਚਾਰੇ ਦੇ ਲੜਾਈ ਆ ਕਿ ਈਸਾਈ ਭਾਈਚਾਰੇ ਦੇ ਨਾਲ ਲੜਾਈ ਆ ਕਿ ਜਾਂ ਜਿਹੜਾ ankur narula ਉਹਦੇ ਨਾਲ ਤੁਹਾਡੀ ਲੜਾਈ ਆ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਗੁਰਪ੍ਰੀਤ ਸਿੰਘ ਉਦਾਸੀ ਜਿਹੜੇ ਕਿ ਕੈਲੀਫੋਰਨੀਆ ਤੋਂ ਆਏ ਨੇ ਬਾਬਾ ਜੀ, ਉਹਨਾਂ ਵੱਲੋਂ ਜਿਹੜਾ ਕਿ Pastor ankur narula ਦੇ ਖਿਲਾਫ ਜਿਹੜਾ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਵਾ ਏਡੀਸੀ ਸਾਹਿਬ ਨੂੰ। ਗੱਲਬਾਤ ਕਰਾਂਗੇ, ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਕਿਸ ਚੀਜ਼ ਦਾ ਮੰਗ ਪੱਤਰ ਦਿੱਤਾ ਗਿਆ ਤੇ ਅਜਿਹਾ ਕੀ ਕਾਰਨ ਬਣ ਗਿਆ ਵੀ ਜਿਹੜਾ ਤੁਸੀਂ ankur narula ਜਿਹੜਾ ਕਿ Pastor ਆ ਉਸ ਦੇ ਖਿਲਾਫ ਦਿੱਤਾ ਗਿਆ ਮੰਗ ਪੱਤਰ?
ਇਹ ਮੰਗ ਪੱਤਰ ਪਹਿਲਾਂ ਨਹੀਂ ਹੈ, ਪਰ ਸਾਡੇ ਵੱਲੋਂ ਪਹਿਲਾਂ, ਦੂਸਰੀਆਂ ਜਥੇਬੰਦੀਆਂ ਇੰਡੀਵਿਜੂਅਲ ਤੌਰ ਤੇ ਪਹਿਲਾਂ ਦੇ ਚੁੱਕੀਆਂ ਨੇ। ਇਹਦੀ ਜਿਹੜੀ ਇਹ ਪ੍ਰੈਕਟਿਸ ਬਾਰ-ਬਾਰ ਇਹਨਾਂ ਲੋਕਾਂ ਵੱਲੋਂ ਕਰੂਸੇਡ ਕਾਲ ਕੀਤਾ ਜਾਣਾ, ਇਹ ਬੜੀ ਖਤਰਨਾਕ ਪ੍ਰੈਕਟਿਸ ਹੈ। ਇਹ ਪੰਜਾਬ ਨੂੰ 47 ਤੱਕ ਵਾਪਸ ਲੈ ਜਾਏਗੀ। ਇੱਥੇ ਕਤਲੋ ਆਮ ਹੋ ਸਕਦਾ ਹੈ, ਮਾਰਕੁੱਟ ਹੋ ਸਕਦੀ, ਇੱਥੇ ਲਾਸ਼ਾਂ ਡਿੱਗ ਸਕਦੀਆਂ ਨੇ ਇਸ ਆਵਾਜ਼ ਦੇ ਨਾਂ ਤੇ। ਸੋ ਇਹਨੂੰ ਰੋਕਿਆ ਜਾਣਾ ਚਾਹੀਦਾ, ਇਹਨੂੰ ਬੁੱਕ ਕਰਨਾ ਚਾਹੀਦਾ under section of the terrorism act. ਇਹ ਤੇ 295 ਲੱਗਣੀ ਚਾਹੀਦੀ ਹੈ, 156 ਲੱਗਣੀ ਚਾਹੀਦੀ ਹੈ ਇਹਦੇ ਉੱਤੇ, ਇਹ ਤੇ 420 ਵੀ ਲੱਗਣੀ ਚਾਹੀਦੀ ਹੈ। pakhand ਕਰਦਾ ਹੈ, ਡਰਾਮੇ ਕਰਦਾ। ਇਹ ਜਿਹੜੀ pakhand ਦਾ ਜਿਹੜਾ ਵਿਧਾਨ ਹੈ, ਇਹ ਭਾਰਤ ਦੇ ਸੰਵਿਧਾਨ 'ਚ ਹੈਗਾ ਨਾ।
ਬਾਬਾ, pakhand ਕਿਸ ਤਰ੍ਹਾਂ ਕਰਦਾ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਦਾ pakhand ਤੁਸੀਂ ਲੱਗਦਾ ਤੁਹਾਨੂੰ ਵੀ ਇਹ pakhand ਕਰਦੇ ਨੇ, ਇਹ ਪਰਿਵਰਤਨ ਕਰਦੇ ਨੇ, ਕੀ ਚੀਜ਼ ਦਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
pakhand ਦੇ ਵੀਡੀਓ ਆ ਚੁੱਕੇ ਨੇ, ਰਾਤ ਨੂੰ ਪ੍ਰੈਕਟਿਸ ਕਰਦੇ ਕਿ ਮੈਂ ਹੁਸ਼ ਕਰਾਂਗਾ, ਤੂੰ ਇੰਨਾ ਘੁੰਮਣਾ, ਤੂੰ ਉੱਥੇ ਡਿੱਗਣਾ, ਤੂੰ ਉੱਥੇ ਡਿੱਗਣਾ। ਫਿਰ ਉਹ ਬੱਚਾ ਲੈਂਦਾ ਮੇਰੀ ਵੈਨ ਨਹੀਂ ਬੋਲ ਨਾ, ਉਹ ਸਭ ਤੁਸੀਂ ਦੇਖਦੇ ਹੋ, ਉਹ ਮੁਰਦਾ ਖੜਾ ਕਰ ਦੇਣਾ। ਅਸੀਂ ਇਹਨੂੰ ਕਹਿੰਦੇ ਵੀ ਜੇ ਤੂੰ ਵਾਕਿਆ ਦਮ ਹੈਗਾ ਤੇ ਮੁਰਦਾ ਮੈਂ ਲੈਣਾ, ਖੜਾ ਤੂੰ ਕਰ ਦੇ। ਸਾਡਾ ਇੱਥੇ ਸਿੰਘ ਅੱਜ ਆਇਆ ਨਹੀਂ ਹੈ, ਉਹ ਮੁਰਦਾ ਲੈ ਗਿਆ ਸੀ ਇਹਨਾਂ ਦੀ ਬੈਠਕ ਵਿੱਚ, ਇਹਨਾਂ ਉੱਤੇ ਕੇਸ ਕਰਾਤਾ। ਇਹ pakhand ਕਰਨ, ਇਹ ਡਰਾਮੇ ਕਰਨ, ਸਾਰਾ ਸੰਵਿਧਾਨਿਕ। ਜੇ ਕੋਈ ਇਹਨਾਂ ਨੂੰ ਨੰਗਿਆਂ ਕਰੇ ਤੇ ਉਹ ਗੈਰ ਸੰਵਿਧਾਨਿਕ।
ਪਰ ਬਾਬਾ ਜੀ, ਉਹਨਾਂ ਵੱਲੋਂ ਕਿਹਾ ਜਾਂਦਾ ਵੀ ਜਿਹੜੇ ਲੋਕ ਠੀਕ ਹੁੰਦੇ ਨੇ, ਕੈਂਸਰ ਤੱਕ ਜਿਹੜੀਆਂ ਭਿਆਨਕ ਬਿਮਾਰੀਆਂ ਨੇ ਉਹ ਠੀਕ ਹੁੰਦੀਆਂ ਨੇ, ਕਹਿੰਦੇ ਪਰਮੇਸ਼ਵਰ ਜਿਹੜੇ ਨੇ ਉਹ ਬਲੈਸ ਕਰਦੇ ਨੇ, ਪਰਮੇਸ਼ਵਰ ਤਾਕਤ ਦਿੰਦੇ ਨੇ ਤੇ ਉਹਨਾਂ ਦੀ ਤਾਕਤ ਨਾਲ ਜਿਹੜਾ ਅਸੀਂ ਲੋਕਾਂ ਨੂੰ ਠੀਕ ਕਰਦੇ ਹਾਂ। ਕਹਿੰਦੇ ਸਾਡੇ ਕੋਲ ਕੋਈ ਤਾਕਤ ਨਹੀਂ, ਪਰਮੇਸ਼ਵਰ ਕੋਲ ਤਾਕਤ ਆ। ਤੇ ਜਿਹੜੇ ਲੋਕ ਠੀਕ ਹੁੰਦੇ ਨੇ, ਤੁਸੀਂ ਦੇਖਿਆ ਸ਼ਾਇਦ ਵੀਡੀਓ ਵਿੱਚ, ਉਹ ਲੋਕ ਗਵਾਹੀਆਂ ਵੀ ਦਿੰਦੇ ਨੇ, ਲੋਕ ਆਪਣੇ ਆਪ ਸੱਚਾਈ ਵੀ ਦੱਸਦੇ ਨੇ ਵੀ ਅਸੀਂ ਬਿਮਾਰ ਸੀ, ਅਸੀਂ ਠੀਕ ਹੋ ਗਏ ਹਾਂ, ਸਾਡੇ ਗੋਡੇ ਖਰਾਬ ਸੀ, ਸਾਡੀ ਕੈਂਸਰ ਜਿਹੜੀ ਠੀਕ ਹੋ ਗਈ ਆ, ਰਸੌਲੀਆਂ ਤੱਕ ਜਿਹੜੀਆਂ ਉਹ ਜਿਹੜੀਆਂ ਸਾਡੀਆਂ ਠੀਕ ਹੋ ਗਈਆਂ ਨੇ। ਫਿਰ ਉਹ ਲੋਕ ਕਿਹੜੇ ਨੇ?
ਇਹ ਲੋਕ ਆਪਣੇ ਪੈਦਾ ਕੀਤੇ ਨੇ। ਇਹਨਾਂ ਦੇ ਕੋਲ ਕਿਸੇ ਵੱਡੇ ਇੰਡੀਵਿਜੂਅਲ ਹਸਪੀਟਲ ਦਾ ਬਿੱਲ ਹੈ, ਮੈਡੀਕਲ ਇਹਨਾਂ ਦੀ ਜੋ ਵੀ ਹਿਸਟਰੀ ਹੈ, ਕੀ ਕਢਵਾ ਕੇ ਦੇ ਸਕਦੇ ਨੇ ਵੀ ਇੰਨੇ ਸਾਲ ਤੋਂ ਇਹ ਲਗਾਤਾਰ ਕੀਮੋਥੈਰੇਪੀ ਲੈ ਰਿਹਾ ਸੀ, ਮੇਰੇ ਕੋਲ ਇਹ ਠੀਕ ਹੋ ਗਿਆ? ਕੁਛ ਨਹੀਂ ਹੈ, pakhand ਹੈ। ਇੱਕ ਬੱਚੀ ਇਹਨਾਂ ਨੇ ਬੁਲਾਈ ਸੀਗੀ, ਬਾਅਦ ਚ ਜਦੋਂ ਸਿੰਘਾਂ ਨੇ ਅਪਰੋਚ ਕੀਤੀ ਪਤਾ ਲੱਗਾ ਇਹ ਸਾਰੀ ਐਕਸਰਸਾਈਜ਼ ਸੀ ਇਹਨਾਂ ਦੀ, ਸਭ ਸਕ੍ਰਿਪਟਡ ਹੁੰਦਾ। ਮੈਂ ਤਾਂ ਹੀ ਕਹਿੰਦਾ ਜੇ ਠੀਕ ਕਰ ਸਕਦੇ ਹੋ ਤੇ ਸਾਡਾ ਪਿੰਗਲਵਾੜਾ ਹੈ, ਮਰੀਜ਼ ਮੈਂ ਲਿਆਉਣਾ, ਠੀਕ ਤੁਸੀਂ ਕਰੀ ਚਲੋ, ਈਸਾਈ ਬਣਾਈ ਚਲੋ।
ਪਰ ਬਾਬਾ, ਤੁਸੀਂ ਕਹਿੰਦੇ ਹੋ ਪਖੰਡਵਾਦ ਕਰ ਰਹੇ ਹੋ, ਕਹਿੰਦੇ ਤੁਸੀਂ ਏਡਾ ਵੱਡਾ ਪਖੰਡਵਾਦ, ਜੇ ਕਦੇ ਪਖੰਡਵਾਦ ਹੁੰਦਾ ਤੇ ਮੈਨੂੰ ਲੱਗਦਾ ਵੀ ਸ਼ਾਇਦ ਜਲੰਧਰ ਵਿੱਚ ਜਿਹੜੀ ਖਾਂਬੜਾ ਚਰਚ ਆ, ਲੱਖਾਂ ਦੇ ਹਿਸਾਬ ਨਾਲ ਜਿਹੜੀ ਦੁਨੀਆ ਆਉਂਦੀ, ਉਹ ਦੁਨੀਆ ਪਹੁੰਚਦੀ ਨਾ। ਕਿਸ ਤਰ੍ਹਾਂ ਦੀ ਉਹਦੇ ਚੀਜ਼ ਨੂੰ?
ਬਾਬਾ ਜੀ ਭੀੜ ਹੈ, ਉਹ ਸੋਨੂ ਸੀਚੋ ਵਾਲਾ ਨਹੀਂ ਹੈ, ਉਹ ਭੀੜ ਤੇ ਉਹ ਲਈ ਫਿਰਦਾ, ਨਾਲ ਬਾਉਂਸਰ ਲਈ ਫਿਰਦਾ, ਕਿੱਡੀ ਗੱਲ ਹੈ। ਇੱਥੇ ਮੇਰਾ ਖੀਰ ਦਾ ਡੋਲੂ ਫੜਾ ਦੋ, ਭੀੜ ਮੈਂ ਖੜੀ ਕਰ ਦਿੰਦਾ। ਭੀੜ ਇਕੱਠੀ ਕਰਨੀ ਇੱਥੇ ਕੋਈ ਵੱਡਾ ਕੰਮ ਨਹੀਂ ਹੈ।
ਪਰ ਜਿਹੜੇ ਲੋਕ ਉੱਥੇ ਜਾ ਕੇ ਆਪਣੇ ਆਪ ਨੂੰ ਗਵਾਹੀਆਂ ਦਿੰਦੇ ਨੇ, ਆਪਣੇ ਆਪ ਨੂੰ ਕਹਿੰਦੇ ਨੇ ਵੀ ਮੈਨੂੰ ਭਿਆਨਕ ਬਿਮਾਰੀ ਸੀ, ਮੈਂ ਡਾਕਟਰੀ ਇਲਾਜ, ਡਾਕਟਰਾਂ ਜਵਾਬ ਦੇ ਦਿੱਤਾ ਸੀ, ਕਹਿੰਦੇ ਮੈਂ ਠੀਕ ਹੋ ਗਿਆ, ਫਿਰ ਉਹ ਲੋਕ ਕਿਹੜੇ ਨੇ?
ਲੋਕੀ
ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਇਹ ਚੀਜ਼, ਕਿਉਂਕਿ ਇੰਨੇ ਲੋਕਾਂ ਵਿੱਚ ਜਾ ਕੇ ਬੋਲਣਾ ਵੀ ਮੈਨੂੰ ਬਿਮਾਰੀ ਸੀ, ਡਾਕਟਰਾਂ ਜਵਾਬ ਦੇ ਦਿੱਤਾ, ਕੈਂਸਰ ਦੀ ਲਾਸਟ ਸਟੇਜ ਸੀ, ਕਿਆ ਉਹ ਠੀਕ ਹੋ ਗਈ?
ਮੈਂ ਕਹਿੰਦਾ ਕਿ ਮੈਡੀਕਲ ਹਿਸਟਰੀ ਲੈ ਕੇ ਆਵੇ ਵੀ ਕਿੰਨੇ ਸਾਲ ਤੋਂ ਕੈਂਸਰ ਸੀ, ਕਿੰਨੀਆਂ ਕੀਮੋ ਹੋਈਆਂ ਨੇ, ਕਿੰਨਾ ਖਰਚਾ ਆਇਆ, ਇਹਦੀ ਪ੍ਰੋਗਰੈਸ ਕਿਵੇਂ ਹੋਈ ਹੈ ਤੇ ਇਹਨੇ ਰਾਤੋਂ ਰਾਤ ਉਹ ਠੀਕ ਕੀਤਾ। ਮੈਂ ਤੁਹਾਨੂੰ ਮੈਡੀਕਲੀ ਤੁਹਾਨੂੰ ਮੈਂ ਲਿਆ ਦਿੰਦਾ, ਇੱਕ ਹੁਣੇ ਤੋਂ ਆਡੀਓ ਮੈਂ ਸਿੰਘ ਦੀ ਸੁਣਾ ਦਿੰਦਾ, ਜਿਹਦੇ ਹਰਨੀਆਂ ਨਿਕਲੀਆਂ ਸੀਗੀਆਂ, ਸਾਡੇ ਕੋਲ ਆਇਆ ਸੀ ਉੱਥੇ ਸਮਾਗਮ ਤੇ, ਹੁਣ ਉਹ ਹਰਨੀਆਂ ਉਹਦੀ ਨਹੀਂ ਹੈਗੀਆਂ। ਇਹ ਮੈਂ ਤੁਹਾਨੂੰ ਉਹਦੇ ਮੈਡੀਕਲ, ਜੇ ਤੁਸੀਂ ਕਹਿੰਦੇ ਹੋ ਫੋਟੋਸ ਤੋਂ, ਤੁਹਾਨੂੰ ਮੈਂ ਮੈਡੀਕਲ ਬਿੱਲ ਮੈਂ ਪ੍ਰੋਵਾਈਡ ਕਰਵਾ ਦਿੰਦਾ, ਇਹ ਮੈਡੀਕਲ ਹਿਸਟਰੀ ਮੈਂ ਪ੍ਰੋਵਾਈਡ ਕਰਵਾ ਦਿੰਦਾ।
ਪਰ ਬਾਬਾ ਜੀ, ਮੇਰੀ ਬੇਨਤੀ ਆ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਅਸੀਂ ਕਿਸੇ ਦਾ ਧਰਮ ਨਹੀਂ ਪਰਿਵਰਤਨ ਕਰਦੇ, ਅਸੀਂ ਕਿਸੇ ਨੂੰ ਬੁਲਾਉਂਦੇ ਨਹੀਂ ਆ, ਲੋਕ ਆਪ ਸਾਡੇ ਕੋਲ ਜੁੜਦੇ ਨੇ।
ਦੇਖੋ ਸੁਣੋ ਸੁਣੋ ਸੁਣੋ,
ਤੁਸੀਂ ਦੇਖਿਆ ਹੋਊਗਾ ਸ਼ਾਇਦ ਵੀਡੀਓ ਵਿੱਚ, ਓਨੇ ਲੋਕ ਮੋਨੇ ਨਹੀਂ ਹੁੰਦੇ ਜਿੰਨੇ ਲੋਕ ਸਿੱਖ ਹੁੰਦੇ ਨੇ, ਸਿਰਾਂ ਤੇ ਪੱਗਾਂ ਬੰਨੀਆਂ ਹੁੰਦੀਆਂ ਨੇ, ਗਾਤਰੇ ਪਾਏ ਹੁੰਦੇ ਨੇ, ਉਹ ਲੋਕ ਜਾ ਕੇ ਬੈਠੇ ਹੁੰਦੇ ਨੇ। ਉਹ ਕਹਿੰਦੇ ਸਾਨੂੰ ਫਲਾਣੇ ਧਰਮ 'ਚੋਂ ਆਰਾਮ ਨਹੀਂ ਆਇਆ, ਫਲਾਣੇ ਧਰਮ ਨਹੀਂ, ਸਾਡੀ ਬਿਮਾਰੀ ਜਾਂ ਸਾਡੀ ਗਰੀਬੀ ਦੂਰ ਹੋਈ, ਇਸ ਧਰਮ ਵਿੱਚ ਆਏ ਹਾਂ, ਸਾਡੀ ਗਰੀਬੀ ਸਾਡੀ ਬਿਮਾਰੀ ਦੂਰ ਹੋ ਗਈ ਆ। ਉਹਨਾਂ ਨੂੰ ਕੀ ਕਹਿਣਾ ਜਿਹੜੇ ਸਿਰਾਂ ਤੇ ਪੱਗਾਂ ਰੱਖ ਕੇ ਜਾਂਦੇ ਨੇ?
ਉਹ ਸਾਰੇ ਬੰਦੇ ਇਹਨਾਂ ਦੇ ਨੇ। ਜਦ ਦੇਖੋ ਨਾ ਮਹਾਰਾਜ ਕਹਿੰਦੇ ਹਿਰਨਾ ਬਾਜਾ ਤੇ ਸਿੱਖਦਾਰਾ ਇਹਨਾਂ ਪੜਿਆ ਨਾ ਹੋ, ਉਹ ਜਿਹੜਾ ਹਿਰਨ ਨੂੰ ਫੜਦਾ, ਉਹ ਆਪਣਾ ਹਿਰਨ ਛੱਡਦਾ, ਆਸੇ-ਪਾਸੇ ਹਰਾ ਘਾਹ ਹੁੰਦਾ, ਉਹਦਾ ਹਿਰਨ ਖੇਡਦਾ ਵੇਖ ਕੇ ਜੰਗਲ 'ਚ ਹਿਰਨ ਆ ਜਾਂਦੇ ਨੇ, ਪਰ ਉਸ ਹਿਰਨ ਨੂੰ ਪਤਾ ਕਿ ਮੈਂ ਅੰਦਰ ਗਿਆ ਤੇ ਮੇਰਾ ਪੈਰ ਫੜਿਆ ਜਾਣਾ, ਉਹ ਅੰਦਰ ਨਹੀਂ ਜਾਂਦਾ, ਬਾਕੀ ਅੰਦਰ ਫਸ ਜਾਂਦੇ ਆ। ਜਿਹੜਾ ਸ਼ਿਕਾਰੀ ਬਾਜ ਫੜਦਾ, ਉਹ ਬਾਜ ਹਵਾ ਛੱਡਦਾ, ਉਹਦਾ ਬਾਜ ਘੁੰਮਦਾ, ਲਾਗੇ ਲਾਗੇ ਬਾਜ ਘੁੰਮਣ ਲੱਗ ਪੈਂਦੇ, ਉਹ ਆਪੇ ਢਾਰੇ ਤੇ ਬਹਿ ਜਾਂਦਾ, ਉਹ ਤੇ ਸ਼ਿਕਾਰੀ ਦਾ ਬਾਜ ਨਾ, ਤੇ ਬਾਕੀ ਫਸ ਜਾਂਦੇ ਨੇ। ਇਹ ਬੰਦਾ ਫੜਦੇ ਆ, ਉਹਨੂੰ ਪੱਗ ਬੰਨ੍ਹਦੇ ਆ, ਉਹਨੂੰ ਗਾਤਰਾ, ਇਹਨਾਂ ਦੇ ਕੋਲ ਕੋਈ ਜਿਹਨੇ ਗਾਤਰਾ ਪਾਇਆ, ਉਹ ਮੈਨੂੰ ਪੰਜ ਬਾਣੀਆਂ ਗੁਟਕੇ ਪੜ੍ਹ ਕੇ ਸੁਣਾ ਦੇ। ਗੱਲ ਇਹ ਹੈ ਨਾ।
ਪਰ ਬਾਬਾ ਜੀ, ਲੱਗਦੀ ਕਿੱਥੇ ਕਮਜ਼ੋਰੀ ਲੱਗਦੀ ਹੈ ਜੇਕਰ ਸਾਡੇ ਧਰਮ ਦੇ ਲੋਕ, ਜਿਹੜੇ ਕਿ ਸਿੱਖ ਧਰਮ ਦੇ ਲੋਕ ਵੱਡੀ ਤਾਦਾਦ ਵਿੱਚ ਉੱਥੇ ਜਾ ਰਹੇ ਨੇ, ਆਪਣਾ ਧਰਮ ਪਰਿਵਰਤਨ ਕਰ ਰਹੇ ਨੇ, ਉਹ ਕਹਿੰਦੇ ਅਸੀਂ ਕਿਸੇ ਨੂੰ ਬੁਲਾਉਂਦੇ ਨਹੀਂ ਜਾਂ ਕਿਸੇ ਨੂੰ ਅਸੀਂ ਮਜਬੂਰ ਨਹੀਂ ਕਰਦੇ, ਲੋਕ ਆਪ ਆਉਂਦੇ ਨੇ, ਫਿਰ ਕਿੱਥੇ ਕਮਜ਼ੋਰੀ ਲੱਗਦੀ ਸਾਨੂੰ?
ਕਮਜ਼ੋਰੀ ਸਾਡੇ ਪ੍ਰਚਾਰ ਵਿੱਚ। ਜੇ ਅਸੀਂ ਪਿੰਡ ਪੱਧਰ ਤੇ ਨਹੀਂ ਪਹੁੰਚਾਂਗੇ, ਇੱਕ ਗਰੀਬ ਸਿੱਖ ਆਪਣੀ ਕੁੜੀ ਦਾ ਵਿਆਹ ਕਰਦਾ ਤੇ ਉਹ ਚੱਜ ਦਾ ਰਾਗੀ ਸਿੰਘ ਨਹੀਂ ਸੱਦ ਪਾਉਂਦਾ, ਉਹ ਵਿਚਾਰਾ ਢਿੱਲਾ ਜਿਹਾ ਪਾਠੀ ਹੁੰਦਾ ਤੇ ਉਹ ਮਾੜੇ ਮੋਟੇ ਰਾਗੀ ਹੁੰਦੇ ਨੇ, ਉਹ ਇੱਕ ਵੱਡਾ ਰਾਗੀ ਸੱਦ ਕੇ, ਅੱਛਾ ਕੀਰਤਨੀਆ ਸੱਦ ਕੇ ਉਹ ਬੇਟੀ ਦਾ ਵਿਆਹ ਨਹੀਂ ਕਰ ਪਾ ਰਿਹਾ, ਤੇ ਉਹ ਫਿਰ ਧਰਮ ਛੱਡੇਗਾ ਨਹੀਂ ਛੱਡੇਗਾ? ਅਸੀਂ ਜੋ 50-50 ਹਜ਼ਾਰ, ਲੱਖ ਲੱਖ ਰੁਪਏ ਲੈਂਦੇ ਹਾਂ, ਛੋਟੇ ਸਮਾਗਮਾਂ 'ਤੇ ਅਸੀਂ ਜਾਣ ਨੂੰ ਤਿਆਰ ਨਹੀਂ ਹਾਂ, ਪਿੰਡ ਪੱਧਰ 'ਤੇ ਅਸੀਂ ਬਹਿਣ ਨੂੰ ਤਿਆਰ ਨਹੀਂ ਹਾਂ, ਛੋਟੀਆਂ ਸੰਗਤ ਵਿੱਚ ਜਾਣ ਨੂੰ ਤਿਆਰ ਨਹੀਂ ਹਾਂ, ਤੇ ਕੋਈ ਤੇ ਆਏਗਾ ਨਾ। ਜਦ ਤੁਸੀਂ ਜਗ੍ਹਾ ਛੱਡੋਗੇ, ਇਹ ਵੱਡੀ ਗਲਤੀ ਜਿੱਥੇ ਨਰੂਲੇ ਦੀ ਹੈ, ਇਹ ਸਾਡੇ ਪ੍ਰਚਾਰਕਾਂ ਦੀ ਵੀ ਹੈ। ਇਹ ਵੀ ਮੰਗ ਖਾਣੇ ਹੋ ਚੁੱਕੇ ਨੇ, ਇਹਨਾਂ ਜ਼ਮੀਰਾਂ ਇਹਨਾਂ ਦੀ ਮਰ ਚੁੱਕੀਆਂ ਨੇ, ਵੱਡੀ ਗੱਲ ਹੈ।
ਪਰ ਤੁਸੀਂ ਕਹਿ ਰਹੇ ਹੋ ਪ੍ਰਚਾਰਕਾਂ ਦੀ ਕਮੀ ਆ। ਪ੍ਰਚਾਰਕ ਦੀ ਗੱਲ ਕਰੀਏ, ਐਸਜੀਪੀਸੀ ਸਮੂਹ ਸੰਸਥਾ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਵਾ, ਕਹਿੰਦੇ ਵੀ ਪਿੰਡ ਪਿੰਡ ਜਾ ਕੇ ਲੋਕਾਂ 'ਚ ਪ੍ਰਚਾਰ ਕਰ ਰਹੀ ਆ, ਸਿੱਖੀ ਦਾ ਪ੍ਰਚਾਰ ਕਰ ਰਹੀ ਆ, ਫਿਰ ਕਿਉਂ ਲੱਗਦਾ ਵੀ ਲੋਕ ਜ਼ਿਆਦਾਤਰ ਖਾਸ ਕਰਕੇ ਬਾਰਡਰ ਦੇ ਜਿਹੜੇ ਲੋਕ ਨੇ ਉਹ ਜਿਹੜਾ ਆਪਣਾ ਧਰਮ ਪਰਿਵਰਤਨ ਕਰ ਰਹੇ ਨੇ, ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਉਹ ਕੀ ਕਰ ਰਹੀ ਹੈ, ਇਹ ਉਹ ਕਹਿ ਰਹੀ ਹੈ ਨਾ, ਰਿਜ਼ਲਟ ਕੀ ਹੈ? ਹੁਣ ਮੇਰਾ ਸਕੂਲ ਹੈ, ਮੈਂ ਕਹਿੰਦਾ ਟੌਪ ਟੀਚਰ ਮੇਰੇ ਸਕੂਲ 'ਚ ਪੜ੍ਹਾਉਂਦੇ ਨੇ, ਤੁਸੀਂ end of the day result ਦੇਖੋਗੇ ਨਾ ਵੀ ਬੱਚੇ ਮੇਰੇ ਕਿੰਨੀ ਪਰਸੈਂਟੇਜ ਲੈ ਕੇ ਜਾ ਰਹੇ ਨੇ। ਜੇ ਇਹ ਸਭ ਕੁਝ ਕਰਦੇ ਪਏ ਨੇ ਤੇ ਇਹਨਾਂ ਦਾ ਰਿਜ਼ਲਟ ਕਿੱਥੇ ਹੈ? ਰਿਜ਼ਲਟ ਕਿਉਂ ਨਜ਼ਰ ਨਹੀਂ ਆ ਰਿਹਾ? ਇਹਦਾ ਮਤਲਬ ਕੁਝ ਨਹੀਂ ਕਰ ਰਹੇ ਲੋਕ।
ਪਰ ਗੱਲ ਕਰੀਏ ਸਕੂਲਾਂ ਦੀ ਗੱਲ ਕੀਤੀ ਤੁਸੀਂ ਕੀਤੀ ਆ ਵੀ ਵੱਡੀ ਤਾਦਾਦ ਵਿੱਚ ਜਿਹੜੇ ਲੋਕ ਨੇ ਉਹ ਇਹਨਾਂ ਦੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ। ਉਹਨਾਂ ਦਾ ਇਹ ਵੀ ਕਹਿਣਾ ਵੀ ਸਾਡੇ ਸਕੂਲਾਂ ਵਿੱਚ ਖਾਸ ਕਰਕੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਬੱਚੇ ਪਾਉਣ ਵਾਸਤੇ ਤਰਸਦੇ ਨੇ, ਕਹਿੰਦੇ ਵੀ ਵੱਡੀਆਂ ਵੱਡੀਆਂ ਸਿਫਾਰਸ਼ਾਂ ਪਾਉਂਦੇ ਨੇ, ਮੰਤਰੀਆਂ ਤੱਕ ਸਿਫਾਰਸ਼ਾਂ ਪਾਉਂਦੇ ਨੇ ਵੀ ਸਾਡੇ ਬੱਚਿਆਂ ਦੀ ਐਡਮਿਸ਼ਨ ਕਰਾ ਦਿਓ। ਇਹ ਹਾਲਾਤ ਨੇ ਸਾਡੇ ਸਿੱਖਾਂ ਦੇ, ਕਿਸ ਤਰ੍ਹਾਂ ਦੇਖਦੇ ਜੀ ਨੂੰ?
ਦੇਖੋ, ਕੋਈ ਭਾਸ਼ਾ ਵੱਡੀ ਉਦੋਂ ਹੁੰਦੀ ਜਦੋਂ ਵਿਹਾਰ ਦੀ ਭਾਸ਼ਾ ਬਣ ਜਾਂਦੀ ਨਾ, ਬਿਜ਼ਨਸ ਦੀ ਭਾਸ਼ਾ ਬਣਦੀ। ਇੰਗਲਿਸ਼ ਵਿਹਾਰ ਦੀ ਭਾਸ਼ਾ ਇਹ ਲੋਕ ਪੜ੍ਹਾਉਂਦੇ ਨੇ। ਹੁਣ ਅਗਰ ਇਹਨਾਂ ਸਕੂਲਾਂ 'ਚੋਂ ਅਸੀਂ ਆਪਣੇ ਸਾਰੇ ਬੱਚੇ ਕੱਢ ਦਈਏ ਤਾਂ ਸਕੂਲ ਸਾਰੇ ਬੰਦ ਹੋ ਜਾਣਗੇ। ਜਿਹੜੇ ਦਾਅਵੇ ਕਰਦੇ ਆ, ਉਹਨਾਂ ਦੇ ਬੱਚੇ ਕਿੱਥੇ ਪੜ੍ਹਦੇ ਆ? ਹੈ ਉਹਨਾਂ ਦਾ ਕੋਈ ਇੰਨੀ ਔਕਾਤ ਕਿ ਆਪਣੇ ਬੱਚੇ ਨੂੰ ਪੜ੍ਹਾ ਸਕਣ? ਇਹ ਦਿੱਲੀ ਦੀ ਕਹਾਣੀ ਹੈ। ਪੰਡਿਤ ਦੀ ਬੇਟੀ ਹੈ, 10ਵੀਂ ਫੇਲ ਕਰ ਗਈ ਹੈ ਔਰ ਉਹਦੇ ਪ੍ਰਿੰਸੀਪਲ ਨੇ ਕਿਹਾ ਵੀ ਜੇ ਤੂੰ ਦੋ ਬੱਚੀਆਂ ਕ੍ਰਿਸਚਨਾਂ ਦੀਆਂ ਪੜ੍ਹਾਈ ਸਪਾਂਸਰ ਕਰ ਦੇ, ਮੈਂ ਤੇਰੀ ਬੱਚੀ ਪਾਸ ਕਰ ਦੇਣਾ। ਮੈਂ ਵੇਖਣਾ ਚਾਹੁੰਦਾ ਕਿ ਇੱਦਾਂ ਦੇ ਹੋਰ ਕੇਸ ਕਿਵੇਂ ਪੰਜਾਬ 'ਚ ਹੋਣੇ। ਅਸੀਂ ਆਰਟੀਆਈ ਪਾਵਾਂਗੇ ਤੇ ਇਹਨਾਂ ਸਕੂਲ 'ਚ ਜਿਹੜੀ, ਦੇਖੋ, ਇੱਕ ਕਨਵੈਂਟ ਸਕੂਲ ਹੈ, ਉਹ ਸਿਰਫ ਪੜ੍ਹਾਈ ਪੜ੍ਹਾਵੇ, ਕ੍ਰਿਸਚੀਅਨਟੀ ਨਹੀਂ ਪੜ੍ਹਾ ਸਕਦਾ, ਸਾਡੇ ਬੱਚਿਆਂ ਦੇ ਕੜੇ ਕਿਰਪਾਨ ਬੈਨ ਨਹੀਂ ਕਰ ਸਕਦਾ। ਹੁਣ ਇਹਨਾਂ ਸਕੂਲਾਂ ਤੇ ਵੀ ਅਸੀਂ ਆਵਾਂਗੇ।
ਤੇ ਮੈਨੂੰ ਇਸ ਬਾਬਾ ਜੀ ਅਸੀਂ ਦੇਖਿਆ ਵੀ ਖਾਸ ਕਰਕੇ ਤੁਸੀਂ ਕਹਿ ਰਹੇ ਹੋ ਪਖੰਡਵਾਦ ਕਰ ਲਿਆ, ਜਿਹੜਾ ankur narula ਵਾ, ਕਹਿੰਦੇ ਵੀ ਇਹ ਪਖੰਡਵਾਦ ਕਰਦਾ, ਧਰਮ ਪਰਿਵਰਤਨ ਕਰਦਾ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵਾ। ਤੇ ਮੈਨੂੰ ਇਸ ਤੁਹਾਡੇ ਤੇ ਇਲਜ਼ਾਮ ਲਾਉਂਦੇ, ਕਹਿੰਦੇ ਵੀ ਬਾਬਾ ਗੁਰਪ੍ਰੀਤ ਜਿਹੜਾ ਇਹ ਵਿਦੇਸ਼ਾਂ 'ਚੋਂ ਆਇਆ ਵਾ, ਫੰਡਿੰਗ ਇਹਨੂੰ ਹੁੰਦੀ ਆ, ਇੱਥੇ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ। ਕਹਿੰਦੇ ਪਹਿਲੋਂ ਕਿਸੇ ਨੇ ਦੇਖਿਆ ਨਹੀਂ ਇਹ ਗੁਰਪ੍ਰੀਤ ਨੂੰ, ਅੱਜ ਇਹ ਗੁਰਪ੍ਰੀਤ ਬਾਬਾ ਕਿੱਥੋਂ ਆ ਗਿਆ?
ਇਹ ਝੂਠ ਬੋਲਦੇ। ਇਹਨਾਂ ਨੇ ਮੈਨੂੰ 2014-15 'ਚ ਵੇਖਿਆ ਜੇ ਮੈਂ ਗੋਡੀਆਂ ਲਵਾਈਆਂ ਸੀ ਇਹਨਾਂ ਦੀਆਂ। ਇਹਨਾਂ ਮਾਫੀ ਮੰਗ ਕੇ ਜਾਨ ਛਡਾਈ ਸੀ ਵੀ ਆਹ ਹੱਥ ਜੁੜੇ, ਸਾਡੀ bible ਬੰਦ ਕਰ ਦੇ, ਦੁਬਾਰਾ ਤਾਂ ਅਸੀਂ ਗਲਤੀ ਨਹੀਂ ਕਰਾਂਗੇ। ਇਹਨਾਂ ਦੀ ਗੁਰਬਾਣੀ ਦੀ ਪੰਕਤੀ ਲੈ ਲਈ ਸੀ, ਉਹ ਇੱਕ ਪੰਕਤੀ ਪਿੱਛੇ ਮੈਂ ਸਾਰੀ bible ਖੋਲਤੀ ਇਹਨਾਂ ਦੀ। ਹੁਣ ਮੈਨੂੰ ਤਾਂ ਮੂੰਹ ਜ਼ਬਾਨੀ ਯਾਦ ਹੈ। ਇਹ ਫਸ ਗਏ ਸਾਰੇ।
ਮੁੜ ਕੇ ਨਾ ਫਿਰ ਉਹ ਅਸੀਂ ਜੀ ਤੁਹਾਨੂੰ ਚੈਲੰਜ ਕਰਨਾ, ਤੁਹਾਡੀ ਧੌਣ ਵੱਢਣੀ, ਸਾਰੇ ਸਾਰੇ ਭੱਜ ਭੁੱਜ ਗਏ ਇਹਨਾਂ ਦੇ। ਇਹਨਾਂ ਫਿਰ ਵਾਅਦਾ ਕੀਤਾ ਸੀ ਇੱਦਾਂ ਦੀ ਗਲਤੀ ਦੁਬਾਰਾ ਨਹੀਂ ਕਰਾਂਗੇ, ਤਾਂ ਮੈਂ ਜਾਨ ਛੱਡੀ। ਇਹ ਮੈਨੂੰ ਜਾਣਦੇ ਨੇ, ਤਾਂ ਹੀ ਥਾਂ ਥਾਂ ਪਰਚੇ ਕੋ ਕਰਾਣੇ। ਮੇਰੇ ਤੋਂ ਪਹਿਲਾਂ ਵੀ ਕਿੰਨੇ ਨੇ ਬੋਲਿਆ ਇਹਨਾਂ ਦੇ ਖਿਲਾਫ, ਕਦੀ ਪਰਚਾ ਸੁਣਿਆ ਕਿਸੇ ਤੋਂ ਹੋਇਆ?
ਪਰ ਬਾਬਾ, ਕਿਸ ਤਰ੍ਹਾਂ ਦੇ ਦਿਓ ਤੁਸੀਂ ਅੱਜ ਪੰਕਜ ਜਿਹੜਾ ਉਹਨਾਂ Ankur narula ਦੇ ਖਿਲਾਫ ਤੁਸੀਂ ਅੱਜ ਜਿਹੜਾ ਵਾ ਮੰਗ ਪੱਤਰ ਦਿੱਤਾ ਵਾ ਉਸ ਕਾਰਵਾਈ ਵਾਸਤੇ, ਪਰ ਅਸੀਂ ਦੇਖਿਆ ਵੀ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਲੋਕ ਨੇ, ਈਸਾਈ ਭਾਈਚਾਰੇ ਦੇ ਲੋਕ ਨੇ, ਉਹ ਤੁਹਾਡੇ ਖਿਲਾਫ ਜਿਹੜੇ ਕਿ ਥਾਂ ਥਾਂ ਤੇ ਮੰਗ ਪੱਤਰ ਦੇ ਰਹੇ, ਚਾਹੇ ਜਲੰਧਰ ਆ, ਚਾਹੇ ਲੁਧਿਆਣੇ ਆ, ਚਾਹੇ ਅੰਮ੍ਰਿਤਸਰ ਆ। ਪਿਛਲੇ ਦਿਨੀ ਅੰਮ੍ਰਿਤਸਰ ਉਹਨਾਂ ਵੱਲੋਂ ਤੁਹਾਡੇ ਉੱਤੇ ਕਾਰਵਾਈ ਦੀ ਜਿਹੜੀ ਕਿ ਮੰਗ ਵੀ ਕੀਤੀ ਗਈ ਸੀ ਵੀ 201 ਦਾ 95 ਦਰਜ ਪਰਚਾ ਦਰਜ ਕੀਤਾ ਜਾਵੇ ਵੀ ਸਾਡੇ ਧਰਮ ਦੇ ਖਿਲਾਫ ਇਹ ਬਹੁਤ ਮਾੜਾ ਚੰਗਾ ਬੋਲਦੇ ਨੇ। ਕਿਸ ਤਰ੍ਹਾਂ ਦੇ ਦਿਓ?
ਜਿੰਨੇ ਪਰਚੇ ਉਹਨਾਂ ਕੀਤੇ ਉਹ ਮੈਂ ਰੱਦ ਕਰਾ ਦੇਣੇ ਸਾਰੇ, ਕਿਉਂਕਿ ਸਾਰੇ ਫੇਕ ਨੇ, ਪ੍ਰੂਵ ਨਹੀਂ ਕਰ ਪਾਣਗੇ। ਪਰ ਜਿਹੜੇ ਪਰਚੇ ਮੈਂ ਕਰਾਂਗਾ, ਕੀ ਰੱਦ ਕਰਾ ਪਾਉਣਗੇ? ਮੈਂ ਤਾਂ ਝੂਠਾ ਪਰਚਾ ਕੋਈ ਨਹੀਂ ਨਾ ਕਰਾਇਆ ਇਹਨਾਂ ਦੇ। ਇਹ ਕਹਿੰਦੇ ਮਜ਼ਹਬੀਆਂ ਦੇ ਚਮਾਰਾਂ ਦੇ ਬੋਲਿਆ, ਮੈਂ ਕਿੱਥੇ ਬੋਲਿਆ? ਠੀਕ ਹੈ ਨਾ? ਮੈਂ bible ਤੇ ਕਿੱਥੇ ਬੋਲਿਆ? ਮੈਂ ਜੀਸਸ ਤੇ ਕਿੱਥੇ ਬੋਲਿਆ? ਮੈਂ ਕ੍ਰਿਸਚੀਅਨਿਟੀ ਤੇ ਕਿੱਥੇ ਬੋਲਿਆ? ਮੈਂ pakhand ਤੇ ਬੋਲਿਆ ਨਾ। ਉਹ ਪਰਚੇ ਮੈਂ ਰੱਦ ਕਰਾ ਲੈਣੇ ਨੇ। ਜਿਹੜੇ ਪਰਚੇ ਮੈਂ ਕਰਾਂਗਾ, ਇਹ ਤਾਂ ਮੈਨੂੰ ਮਜ਼ਾ ਆ ਗਿਆ ਸਗੋਂ। ਮੈਂ ਕਿਹਾ ਸੀ 3 ਹਫ਼ਤੇ, ਇਹਨਾਂ ਤੇ ਹਫ਼ਤਾ ਨਹੀਂ ਪਾਇਆ। ਇੱਕ ਹਫ਼ਤੇ 'ਚ ਨਰੂਲਾ ਮੈਂ ਗੋਡਿਆਂ ਤੇ ਲੈ ਆਂਦਾ। ਕੱਲ 8 ਘੰਟੇ ਗੋਡਿਆਂ ਤੇ ਬੈਠਾ ਰੋਂਦਾ ਰਿਹਾ ਕਿ ਕਰੂਸੀਡ ਦਾ ਮਤਲਬ ਇਹ ਨਹੀਂ ਹੁੰਦਾ। ਜੇ ਇੱਕ ਹਫ਼ਤੇ ਮੈਂ ਇਹ ਕੁਝ ਕਰ ਸਕਦਾ ਨਾ, ਤੇ ਮਹੀਨਾ ਤੇ ਬੜਾ ਲੰਬਾ ਮੇਰੇ ਕੋਲ ਪਿਆ।
ਮੈਨੂੰ ਇਸ ਤੋਂ ਬਾਬੇ ਲੜਾਈ ਕਿਹਦੇ ਨਾਲ ਆ? ਕ੍ਰਿਸਚਨ ਭਾਈਚਾਰੇ ਦੀ ਲੜਾਈ, ਇਹ ਲੜਾਈ ਆ ਕਿ ਈਸਾਈ ਭਾਈਚਾਰੇ ਦੇ ਨਾਲ ਲੜਾਈ ਆ ਕਿ ਜਾਂ ਜਿਹੜਾ Ankur narula ਉਹਦੇ ਨਾਲ ਤੁਹਾਡੀ ਲੜਾਈ ਆ?
ਨਰੂਲਾ ਇੱਕ ਇੰਡੀਵਿਜੂਅਲ ਹੈ, ਇਸ ਪੂਰੇ pakhand ਨਾਲ ਲੜਾਈ ਹੈ ਮੇਰੀ। ਜੇ ਕੋਈ ਸਿੱਖ ਬਾਬਾ pakhand ਕਰਦਾ, ਅਸੀਂ ਉਹਦੇ ਖਿਲਾਫ ਨਹੀਂ ਬੋਲਦੇ। ਜੇ ਕੋਈ ਹਿੰਦੂ pakhand ਕਰਦਾ, ਅਸੀਂ ਉਹਦੇ ਖਿਲਾਫ ਨਹੀਂ ਬੋਲਦੇ। ਤੇ ਇਹਨਾਂ ਦੇ pakhand ਖਿਲਾਫ ਅਸੀਂ ਕਿਉਂ ਨਹੀਂ ਬੋਲਾਂਗੇ? ਜਿੰਨਾ ਲੈਫਟ ਵਿੰਗ ਹੈ, ਜਿੰਨੇ ਆਪਣੇ ਆਪ ਨੂੰ ਕਹਿੰਦੇ ਤਰਕਸ਼ੀਲ ਹੈ, ਸਾਰੇ ਤਰਕਸ਼ੀਲ ਹਿੰਦੂਆਂ ਦੇ ਬੋਲਦੇ ਨੇ, ਸਿੱਖਾਂ ਦੇ ਬੋਲਦੇ ਨੇ, ਇਹਨਾਂ ਦੇ ਕਿਉਂ ਨਹੀਂ ਬੋਲਦੇ? ਇਹ ਸਾਰੇ ਚੋਰ ਚੋਰ ਮਸੇਰੇ ਭਾਈ ਨੇ। ਸੋ ਇਹਨਾਂ ਤੇ ਹੁਣ ਅਸੀਂ ਬੋਲਾਂਗੇ। ਇਹਨਾਂ ਵਾਸਤੇ ਲੈਫਟ ਵਿੰਗ ਅਸੀਂ ਬਣ ਕੇ ਆਏ ਹਾਂ ਹੁਣ। ਹੁਣ ਦੇਖੋ,
ਗੱਲ ਕਰੀਏ pakhand ਦੀ, ਤੁਸੀਂ ਫਿਰ ਜਿਵੇਂ ਗਾ ਰਹੇ ਹੋ ਬਾਰ-ਬਾਰ ਵੀ ਜਿਹੜੇ ਲੋਕ pakhand ਕਰਦੇ ਨੇ, ਜੇਕਰ ਇਹ pakhand ਹੀ ਕਰਦੇ ਹੋਣ ਤੇ ਥੋੜ੍ਹੇ ਦਿਨ ਪਹਿਲਾਂ ਅੰਮ੍ਰਿਤਸਰ ਵਿੱਚ ਜਿਹੜਾ ਕਿ ਕਨਵੈਨਸ਼ਨ ਹੋਈ ਆ, ਬਹੁਤ ਤਗੜੀ ਹੋਈ ਆ। ਅਸੀਂ ਦੇਖਿਆ ਵੀ ਪੰਜਾਬ ਦੇ ਬਾਹਰੋਂ ਤੱਕ ਜਿਹੜੀ ਸੰਗਤ ਇੰਨੀ ਲੋਕ ਇੰਨੀ ਆਏ ਸੀ, ਥਾਂ ਲੋਕਾਂ ਨੂੰ ਬਹਿਣ ਨੂੰ ਜਗ੍ਹਾ ਨਹੀਂ ਸੀ। ਉੱਥੇ ਵੀ ਕਹਿੰਦੇ ਬੜੇ ਲੋਕ ਠੀਕ ਹੋਏ ਨੇ, ਉੱਥੇ ਵੀ ਬੜੇ ਲੋਕਾਂ ਨੂੰ ਬਲੈਸਿੰਗ ਮਿਲੀ ਹੈ, ਕਹਿੰਦੇ ਪਰਮੇਸ਼ਰ ਬੜੀ ਉੱਥੇ ਕਿਰਪਾ ਹੋਈ ਆ। ਕਿਸ ਤਰ੍ਹਾਂ ਦੇ ਚੀਜ਼ ਨੂੰ ਜਿਹੜੇ ਕਿ pakhand ਹੁੰਦਾ, ਪਰ ਇੰਨੀ ਵੱਡੀ ਤਾਦਾਦ ਵਿੱਚ ਉਹਨਾਂ ਦੇ ਵੱਡੇ ਲੋਕ ਜਿਹੜੇ ਉਹਨਾਂ ਦੀਆਂ ਸੰਸਥਾਵਾਂ, ਉਹਨਾਂ ਸੰਗ ਸੰਗ ਵਿੱਚ ਨਾ ਲੋਕ ਪਹੁੰਚਦੇ।
ਭੀੜ ਤੇ ਰਾਮ ਰਹੀਮ ਕੋਈ ਬਹੁਤ ਜ਼ਿਆਦਾ ਹੈ, ਠੀਕ ਹੈ ਨਾ? ਆਸ਼ੂਤੋਸ਼ ਕੋਈ ਬਹੁਤ ਜ਼ਿਆਦਾ ਹੈ। ਉਹ ਜਿਹੜੀ ਉਹ ਬੰਬੇ ਵਾਲੀ ਜਿਹੜੀ ਨੱਚਦੀ, ਉਹ ਕੀ ਗੋਦੀਆਂ ਚੜ੍ਹ ਚੜ੍ਹ ਬਹਿੰਦੀ ਹੈ, ਭੀੜ ਤੇ ਉਹ ਵੀ ਇਕੱਠੀ ਕਰ ਲੈਂਦੀ ਹੈ। ਇਹ ਭੀੜ ਇਕੱਠੀ ਕਰਨਾ ਕੁਛ ਨਹੀਂ ਹੁੰਦਾ। ਭੀੜ ਮੂਰਖਾਂ ਦੀ ਹੁੰਦੀ ਹੈ, ਸਿਆਣੇ ਲੋਕਾਂ ਦਾ ਇਕੱਠ ਹੁੰਦਾ। ਸੋ ਇਹਨਾਂ ਦੀ ਜਿਹੜੀ ਭੀੜ ਇਕੱਠੀ ਕਰਨਾ, ਇਹ ਕੋਈ ਵੱਡੀ ਗੱਲ ਨਹੀਂ ਹੈ, ਇਹ ਵੱਡੀ ਗੱਲ ਨਹੀਂ। ਇੱਥੇ ਤੇ ਉਹ ਜਿਹੜੀ ਉਹ ਉਰਫੀ ਜਾਵੇਦ ਤੇ ਭੀੜ ਤੇ ਉਹ ਇਕੱਠੀ ਕਰ ਲੈਂਦੀ ਹੈ। ਭੀੜ ਵਿਖਾਉਣਾ ਤੁਹਾਡੀ ਤਾਕਤ ਨਹੀਂ ਹੈ, ਤੁਹਾਡੀ ਤਾਕਤ ਇੰਟੈਲੈਕਚੁਅਲ ਪੈਦਾ ਕਰਨਾ। ਜੇ ਤੁਸੀਂ ਕ੍ਰਿਸਚੀਅਨਿਟੀ ਚ ਆ ਰਹੇ ਹੋ, ਤੁਹਾਡੇ ਕ੍ਰਿਸਚਨਾਂ ਦੇ ਵਿੱਚੋਂ ਇੰਟੈਲੈਕਚੁਅਲ ਕਿੰਨੇ ਪੈਦਾ ਹੋਏ ਨੇ?
ਮੈਨੂੰ ਇਹ ਦੱਸੋ ਵੀ ਤੁਹਾਨੂੰ ਕੀ ਲੱਗਦਾ ਪਖੰਡਵਾਦ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਲੋਕ ਦੇਖ ਰਹੇ ਨੇ। ਬਾਬਾ ਜੀ, ਪਖੰਡਵਾਦ ਕੀ ਲੱਗਦਾ ਵਾ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਕਿਹੜੀ ਕਿਹੜੀ ਗੱਲ ਤੁਹਾਨੂੰ ਲੱਗਦੀ ਇਹਨਾਂ ਦੀ ਇਹ ਪਖੰਡਵਾਦ ਆ ਜਾਂ ਇਹ ਚੀਜ਼ ਆ, ਕਿਹੜੀ ਕਿਹੜੀ ਗੱਲ ਲੱਗਦੀ ਪਖੰਡਵਾਦ?
ਇਹ ਟੋਟਲ ਪਖੰਡਵਾਦ ਹੈ।
ਕਿਹੜੀ ਕਿਹੜੀ?
ਸਾਰੀ ਪਖੰਡਵਾਦ ਹੈ। ਮੈਂ ਕਹਿੰਦਾ ਮੁਰਦਾ ਮੈਂ ਲੈਣਾ, ਜ਼ਿੰਦਾ ਕਰ ਦਿਓ। ਜੇ ਠੀਕ ਕਰ ਸਕਦੇ ਤਾਂ ਮੈਂ ਪਿੰਗਲਵਾੜੇ ਆਪਣੇ ਤਿੰਨ ਚਾਰ ਬੰਦੇ ਲਿਆਉਣਾ, ਠੀਕ ਕਰਕੇ ਦਿਖਾਓ ਨਾ ਮੈਨੂੰ। ਚਲੋ ਜੇ ਠੀਕ ਕਰ ਸਕਦੇ ਆਪਣਾ ਪੋਪ ਠੀਕ ਕਰ ਲਓ, ਬਿਮਾਰੀ ਨਾ ਮਰੇ ਨਾ, ਉਹ ਤੋਂ ਪਹਿਲਾਂ ਹੀ ਪੋਪ ਬਿਮਾਰੀ ਨਾ ਮਰਿਆ, ਉਹ ਠੀਕ ਕਰ ਲਓ। ਤੁਹਾਡੀ ਰਾਣੀ ਮਰ ਗਈ ਇੰਗਲੈਂਡ ਵਾਲੀ, ਉਹ ਠੀਕ ਕਰ ਲਓ ਤੁਸੀਂ। ਜੇ ਤੁਹਾਡੇ ਕੋਲ ਇੰਨੀ ਤਾਕਤ ਹੈਗੀ ਹੈ, ਤੁਸੀਂ ਕਿਉਂ ਨਹੀਂ ਕਰ ਪਾ ਰਹੇ? ਮਦਰ ਟਰੀਸਾ ਆਪਣਾ ਇਲਾਜ ਕਰਾਉਣ ਹਸਪੀਟਲ ਜਾਂਦੀ ਹੈ, ਉਹ ਬਲੈਸਿੰਗ ਨਾਲ ਠੀਕ ਕਿੱਦਾਂ ਨਹੀਂ ਹੋ ਗਈ? ਤੁਸੀਂ ਆਪਣੇ ਬੰਦੇ ਠੀਕ ਨਹੀਂ ਕਰ ਪਾ ਰਹੇ, ਤੁਸੀਂ ਲੋਕਾਂ ਨੂੰ ਕਿਵੇਂ ਠੀਕ ਕਰ ਰਹੇ ਹੋ? ਇੱਕ ਤੇ ਹੋਰ ਹੈ, ਉਹਦੀ ਆਪਣੀ ਬੇਟੀ ਨੂੰ ਫਲਵੈਰੀ ਹੋਈ ਪਈ ਹੈ, ਉਹ ਤੁਸੀਂ ਉਹਦਾ ਤੇ ਇਲਾਜ ਕਰੋ ਨਾ ਪਹਿਲਾਂ। ਤੁਸੀਂ ਐਦਾਂ ਹੁਸ਼ ਫਾਇਰ ਕਰੋ, ਉਹਦੀ ਫਲਵੈਰੀ ਠੀਕ ਕਰੋ, ਮੈਂ ਮੰਨ ਜਾਣਾ ਤੁਸੀਂ ਠੀਕ ਹੋ।
ਪਰ ਉਹਨਾਂ ਵੱਲੋਂ ਕਿਹਾ ਗਿਆ ਜਿਹੜੇ ਫਾਇਰ ਕਰਦੇ ਨੇ, ਜਿਹੜੇ ਕਿ ਫਾਇਰ ਕਰਕੇ ਲੋਕਾਂ ਸੁੱਟਦੇ ਨੇ, ਉਹਨਾਂ ਨੇ ਪਿਛਲੇ ਦੱਸਿਆ ਵੀ ਇੱਕ ਵੀਡੀਓ ਆਈ ਸੀ Ankur narula ਦੀ, ਉਹ ਕਹਿੰਦੇ ਸਾਡੇ ਵੱਲੋਂ ਵੀ ਇਹ ਜਿਹੜੀ ਵੀਡੀਓ ਨਹੀਂ ਇਹੋ ਜਿਹੀ ਪਾਈ ਜਾਂਦੀ, ਕਹਿੰਦੇ ਪਖੰਡਵਾਦ ਆ। ਕਹਿੰਦੇ ਅਸੀਂ ਚੀਜ਼ ਨੂੰ ਮੰਨਦੇ ਆ ਵੀ ਫਾਇਰ ਕਹਿੰਦੇ ਨਾਲ ਕੋਈ ਦੂਰ ਨਹੀਂ ਜਾਂਦਾ, ਕਹਿੰਦੇ ਸਾਡੇ ਦਾ ਨਹੀਂ ਆ, ਜਿਹੜੇ ਲੋਕ ਐਕਟਿੰਗ ਕਰਦੇ ਨੇ ਉਹ ਪਖੰਡਵਾਦ ਆ, ਕਹਿੰਦੇ ਅਸੀਂ ਇਹ ਚੀਜ਼ ਨੂੰ ਮੰਨਦੇ ਆ।
ਇਹ ਕੀ ਕਰਦੇ ਨੇ, ਇਹ ਇੱਕ ਦੂਸਰੇ ਪ੍ਰੈਕਟਿਸ ਨੂੰ ਕੰਡੈਮ ਕਰਦੇ ਆ। ਇਹ ਹੈਗਾ ਜਿਹਨੂੰ ਆਪਾਂ ਗੋਲਕ ਦਾ ਮਸਲਾ, ਭੀੜ ਖਿੱਚਣ ਦਾ, ਉਹ ਉਹਨੂੰ ਪਖੰਡੀ ਕਹਿੰਦਾ, ਉਹਨੂੰ ਹੈ ਦੋਨੋਂ ਪਖੰਡੀ ਨੇ। ਜੇ ਉਹ ਪਖੰਡੀ ਤੇ ਨਰੂਲਾ ਕਿੱਦਾਂ ਪਖੰਡੀ ਨਹੀਂ ਹੈ? ਜੇ ਫਾਇਰ ਕਰਨਾ ਉਹ ਗਲਤ ਹੈ, ਮੈਂ ਕਹਿੰਦਾ ਤੂੰ ਠੀਕ ਕਰਦਾ ਹੋਏਗਾ, ਜੇ ਵਾਕਿਆ ਕਰਦਾ ਤੇ ਸਾਡੇ ਮਰੀਜ਼ ਠੀਕ ਕਰ ਦੇ ਨਾ ਫਿਰ। ਚੈਲੰਜ ਖੁੱਲ੍ਹਾ ਚੈਲੰਜ ਆ, ਜਾਂ ਤੇ ਸਾਡੇ ਮਰੀਜ਼ ਠੀਕ ਕਰਦੇ, ਮੁਰਦਾ ਜ਼ਿੰਦਾ ਕਰਦੇ, ਜਾਂ ਫਿਰ ਡਿਬੇਟ ਤੇ ਕੋਈ ਇੱਕ ਚਲੋ ਤੂੰ ਮੁਰਦੇ ਛੱਡ ਨਹੀਂ ਕਰਦਾ, ਤੂੰ ਡਿਬੇਟ ਤੇ ਕਰਨਾ bible ਤੇ।
ਤੇ ਮੈਨੂੰ ਇਸ ਤੋਂ ਬਾਬਾ ਜੀ ਤੁਹਾਡੇ ਵੱਲੋਂ ਸਿੱਖ ਧਰਮ ਵੱਲੋਂ ਤੁਹਾਡੇ ਵੱਲੋਂ ਮੁੱਦਾ ਚੁੱਕਿਆ ਗਿਆ ਸੀ, ਦੇਖਿਆ ਵੀ ਸਿੱਖਾਂ ਦੀ ਸਮੂਹ ਸੰਸਥਾ ਵਾ ਐਸਜੀਪੀਸੀ, ਅਸੀਂ ਦੇਖਿਆ ਵੀ ਤੁਹਾਡੇ ਨਾਲ ਐਸਜੀਪੀਸੀ ਦਾ ਕੋਈ ਜਿਹੜੇ ਨੁਮਾਇੰਦੇ ਨਹੀਂ ਨਾਲ ਹੈਗੇ, ਤੁਹਾਡੇ ਨਾਲ ਜਥੇਬੰਦੀ ਕਿਹੜੀਆਂ ਨੇ ਕਿ ਬਾਬਾ ਗੁਰਪ੍ਰੀਤ ਕੈਲੀਫੋਰਨੀਆ ਵਾਲੇ ਇਕੱਲੇ ਹੀ ਨਾਲ ਤੁਰੇ ਫਿਰਦੇ ਨੇ?
ਬਾਬਾ ਕਲਗੀਧਰ ਦਾ ਬਚਨ ਹੈ, 1.25 ਲੱਖ ਸੇਕ ਲੜਾਂ। ਅਸੀਂ 1.25 ਲੱਖ ਹੀ ਹਾਂ ਜਿਹੜੀਆਂ ਆ ਗਈਆਂ। ਹੁਣ ਦੇਖੋ ਨਾਮਧਾਰੀ ਸੰਸਥਾ ਆ ਗਈ, ਬਾਬਾ ਮੇਜਰ ਸਿੰਘ ਸੋਢੀ ਆ ਗਿਆ, ਕੱਲ੍ਹ ਹਿੰਦੂ ਸਮਾਜ ਦੇ ਉਹ ਗਿਰੀ ਵੀ ਆਪਣੇ ਨਾਲ ਆ ਗਏ, ਅੱਜ ਸ਼੍ਰੀਨਗਰ ਤੋਂ ਆ ਰਹੇ ਨੇ, ਦਿੱਲੀ ਤੋਂ ਆ ਰਹੇ ਨੇ, ਬਠਿੰਡੇ ਮੈਂ ਖੁਦ ਮਿਲਣ ਜਾ ਰਿਹਾ। ਸੋ ਇਹ ਜਿੰਨਾ ਜਿਹਨੂੰ ਪਤਾ ਲੱਗ ਰਿਹਾ, ਜਿੰਨਾ ਜਿੰਨਾ ਕਿਤੇ ਕਿਤੇ ਕੰਮ ਕੀਤੇ, ਉਹ ਸਾਰੇ ਇਕੱਠੇ ਹੋ ਰਹੇ ਆ। ਮੈਂ ਕਿਹਾ ਸੀ ਇਹ ਹਫ਼ਤਾ ਨਹੀਂ ਹੋਇਆ ਤੇ ਇੰਨੀਆਂ ਸੰਸਥਾਵਾਂ ਮੈਂ ਇਕੱਠੀਆਂ ਕਰਤੀਆਂ ਨੇ, ਤੁਸੀਂ ਦੇਖੀ ਚਲੋ ਬਣਦਾ ਕੀ ਅੱਗੇ ਅੱਗੇ। ਜੇ ਨਾ ਲੰਬਾ ਜਲੂਸ ਕੱਢਤਾ ਇਹਨਾਂ ਦਾ ਤਾਂ ਫਿਰ ਆਖਿਓ।
ਤੇ ਮੈਨੂੰ ਇਸ ਤੋਂ ਵੀ ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੋਗੇ, ਖਾਸ ਕਰਕੇ Ankur narula ਨੂੰ ਕੀ ਅਪੀਲ ਕਰਨਾ ਚਾਹੋਗੇ ਜਾਂ ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਨਰੂਲਾ ਨੂੰ ਅਪੀਲ ਨਹੀਂ ਕਰਨਾ ਚਾਹੁੰਦੇ, ਉਹਨੂੰ ਤਾੜਨਾ ਹੈ।
ਕੀ ਤਾੜਨਾ?
ਤਾੜਨਾ ਇਹ ਹੈ ਕਿ ਬੰਦੇ ਦਾ ਪੁੱਤ ਬਣ ਜਾ, ਇਹ ਜਿਹੜੇ pakhand ਬੰਦ ਕਰ ਦੇ। ਤੇ ਜਾਂ ਤੇ ਜੇ ਤੂੰ ਵਾਕਿਆ ਸੱਚਾ, ਇੱਕ ਤੇ ਅਪੋਸਟਲ ਨਹੀਂ ਹੈ, ਅਪੋਸਟਲ ਸਿਰਫ 12 ਸੀਗੇ, ਇਹ ਜਿਹਨੂੰ ਕ੍ਰਾਈਸਟ ਨੇ ਕਿਹਾ ਸੀ ਵੀ 30 ਦੰਜਾਲ ਹੋਣਗੇ ਸ਼ੈਤਾਨ, ਇਹ ਉਹਨਾਂ ਚੋਂ ਇੱਕ ਹੋ ਸਕਦਾ। ਜਾਂ ਤੇ ਮੇਰਾ ਮੁਰਦਾ ਠੀਕ ਕਰ ਦੇ ਜਾਂ ਮੇਰਾ ਮਰੀਜ਼ ਠੀਕ ਕਰ ਦੇ, ਨਹੀਂ ਤੇ bible ਤੇਰੇ ਕੋਲ ਵੀ ਹੈ, bible ਮੇਰੇ ਕੋਲ ਵੀ ਹੈ, ਚੱਲ ਇੱਕ ਡਿਬੇਟ ਨਾ ਹੋ ਜੇ ਫਿਰ ਓਪਨ ਪਬਲਿਕ ਦੇ ਵਿੱਚ। ਜੇ ਹੈਗਾ ਦਮ, ਬੰਦੇ ਦਾ ਪੁੱਤ ਹੈਗਾ ਤੇ ਮੈਦਾਨ 'ਚ ਆ। ਇਹ ਤੇ ਪਹਿਲਾਂ ਹੀ ਹਾਰ ਗਏ ਨੇ, ਅਜੇ ਤੇ ਮੈਂ ਪੈਰ ਚੁੱਕਿਆ ਨਹੀਂ ਹੈ ਤੇ ਇਹ ਕੋਰਟਾਂ ਨੂੰ ਭੱਜ ਲਏ ਨੇ, ਤੇ ਜਦੋਂ ਮੈਂ ਪਹਿਲਾ ਸਟੈਪ ਲੈ ਲਿਆ ਤੇ ਇਹ ਕੰਧਾਂ 'ਚ ਵੱਜਦੇ ਫਿਰਨਗੇ।
ਪਰ ਬਾਬਾ ਕਿਸ ਤਰ੍ਹਾਂ ਦੇ ਦਿਓ, ਕਹਿੰਦੇ ਪਰਮੇਸ਼ਵਰ ਦਾ ਪੁੱਤਰ ਆ ਜਿਹੜਾ ਕਿ Ankur narula, ਉਹਨਾਂ ਦੀ ਜਦੋਂ ਬੰਦਗੀ ਕਰਦਾ ਪਰਮੇਸ਼ਵਰ ਦਾ ਨਾਂ ਲੈ ਕੇ ਪਰਮੇਸ਼ਵਰ ਠੀਕ ਕਰਦਾ, ਨਾ ਕਿ ਕਹਿੰਦੇ Ankur narula ਠੀਕ ਕਰਦਾ ਹੈ।
ਬਾਬਾ ਜੀ ਸਾਰੇ ਪਰਮੇਸ਼ਰ ਦੇ ਪੁੱਤਰ ਆ, ਕਿਹੜਾ ਪਰਮੇਸ਼ਰ ਦੇ ਪੁੱਤਰ ਨਹੀਂ ਹੈ? ਅਸੀਂ ਸਾਰੇ ਹੀ ਪਰਮੇਸ਼ਰ ਦੇ ਪੁੱਤਰ ਆ ਨਾ। ਹੁਣ ਹੋਇਆ ਕੀ ਹੈ ਕਿ ਵੈਸਟ ਵਿੱਚ ਕਦੀ ਇਹ ਘਟਨਾ ਨਹੀਂ ਸੀ ਵਾਪਰੀ, ਉੱਥੇ ਘਟਨਾ ਵਾਪਰ ਗਈ, ਇੱਕ ਕੁਆਰੀ ਮਾਂ ਨੇ ਬੱਚਾ ਪੈਦਾ ਕਰਤਾ ਤੇ ਇਹ ਸਾਰਾ ਸ਼ੌਕ ਹੋ ਗਿਆ। ਇਹ ਉਸੇ ਪਰਮੇਸ਼ਰ ਦਾ ਬੱਚਾ ਸ਼ੁਰੂ ਕਰ ਦੇਣਾ ਇਹਨਾਂ ਨੇ। ਹੁਣ ਸਾਡੇ ਤੇ ਇੱਥੇ ਜਿਹੜਾ ਕਰਨ ਕੁਆਰੀ ਮਾਂ 'ਚ ਹੋਇਆ, ਗਣੇਸ਼ ਤੇ ਉਹ ਮੈਲ 'ਚੋਂ ਹੀ ਪੈਦਾ ਹੋ ਗਿਆ, ਪਾਂਡਵ ਜਿਹੜੇ ਕੁਆਰੀ ਵਾਲੇ ਨੇ, ਗਣੇ ਤੇ ਜਿਹੜਾ ਆਪਣਾ ਹਨੂਮਾਨ ਹੈ ਉਹ ਕੁਆਰੀ ਮਾਂ 'ਚੋਂ। ਸਾਡੇ ਇੱਥੇ ਲਾਈਨ ਲੱਗੀ ਵੀ ਕੁਆਰੀ ਵਾਲੇ ਦੀ। ਸਾਨੂੰ ਚੀਜ਼ਾਂ ਸ਼ੌਕ ਨਹੀਂ ਕਰਦੀਆਂ, ਸਾਡੇ ਵਾਸਤੇ ਗੱਲਾਂ ਨਾਰਮਲ ਨੇ, ਅਸੀਂ ਇਹ ਤੋਂ ਅਚੰਭਿਤ ਨਹੀਂ ਹੋ ਰਹੇ। ਸੋ ਵੈਸਟ ਵਿੱਚ ਪਹਿਲੀ ਘਟਨਾ ਸੀ, ਸੋ ਇਹਨਾਂ ਲੱਗਾ ਖਰੇ ਕਿੱਡੀ ਕੁ ਵੱਡੀ ਘਟਨਾ ਸਾਡਾ ਘਟ ਗਈ ਹੈ ਤੇ ਇਹ ਉਹਨੂੰ ਲੈ ਕੇ ਬਹਿ ਗਏ ਨੇ। ਸੋ ਜਿਹੜਾ ਪਰਮੇਸ਼ਰ ਹੈ ਨਾ, ਪਰਮੇਸ਼ਰ ਇਹਨਾਂ ਵਾਸਤੇ ਨਹੀਂ ਹੈ, ਇਹਨਾਂ ਦੀ ਵੋਕੈਬਲਰੀ ਵਿੱਚ ਪਰਮੇਸ਼ਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਜਿਹਨੂੰ ਇਹ ਗੋਡ ਕਹਿੰਦੇ ਨੇ, ਅਸਲ 'ਚ ਗੋਡ ਵੀ ਹੈ ਹੀ ਨਹੀਂ ਹੈ, ਉਹ ਗੋਡਸ ਹੈ।
ਇਹ ਗੋਡ ਦੇਵਤਾ ਹੁੰਦਾ, ਗੋਡ ਰੱਬ ਨਹੀਂ ਹੁੰਦਾ। ਇਹਨਾਂ ਨੂੰ ਪਹਿਲਾਂ ਆਪਣੀ ਭਾਸ਼ਾ ਸਹੀ ਕਰਨਾ ਇੰਗਲਿਸ਼ ਦੇ ਵਿੱਚ।
ਮੈਨੂੰ ਦੱਸੋ ਬਾਬਾ ਜੀ, ਤੁਸੀਂ ਵਿਦੇਸ਼ਾਂ ਧਰਤੀ ਤੋਂ ਆਏ ਹੋ, ਕੈਲੀਫੋਰਨੀਆ ਤੋਂ ਆਏ ਹੋ, ਉੱਥੇ ਵੀ ਕ੍ਰਿਸਚਨ ਭਾਈਚਾਰਾ ਵਾ, ਉੱਥੇ ਵੀ ਈਸਾਈ ਭਾਈਚਾਰਾ ਵਾ, ਉੱਥੇ ਵੀ ਇਸ ਤਰ੍ਹਾਂ ਲੋਕ ਠੀਕ ਹੁੰਦੇ ਨੇ, ਉੱਥੇ ਵੀ ਫਾਇਰ ਕਹਿ ਕੇ ਲੋਕਾਂ ਨੂੰ ਇਸ ਤਰ੍ਹਾਂ ਜਿਹੜਾ ਠੀਕ ਕੀਤਾ ਜਾਂਦਾ ਵਾ। ਸੋ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿ ਜੈਸੇ ਪੰਜਾਬ ਵਿੱਚ ਇਸ ਤਰ੍ਹਾਂ ਮਾਹੌਲ ਕੀਤਾ।
ਉੱਥੇ ਅਫਰੀਕਾ ਤੋਂ ਇੱਕਾ ਦੁੱਕਾ ਆਉਂਦੇ ਨੇ, ਅਫਰੀਕਾ ਲਈ ਇੱਕਾ ਦੁੱਕਾ ਮਾੜੀ ਮਾੜੀ ਗੇਮ ਚੱਲਦੀ ਹੈ ਚਰਚਾਂ ਦੇ ਵਿੱਚ। ਉੱਥੇ ਮੈਂ ਤੇ ਖੁਦ ਕਹਿੰਦਾ ਕਿ ਮੈਂ ਗੁਰਦੁਆਰੇ ਚਰਚਾਂ ਦਾ ਪ੍ਰਬੰਧ ਲੈ ਕੇ ਆਉਣਾ ਚਾਹੁੰਦਾ। ਹੁਣ ਉੱਥੇ ਕੀ ਹੁੰਦਾ ਕਿ ਵੈਂਸਡੇ ਬੁੱਕ ਡੇ ਆ, ਮੇਰਾ ਬੇਟਾ ਜਾਂਦਾ, ਸਾਰੇ ਬੱਚੇ ਬੁੱਕ ਪੜ੍ਹਦੇ ਨੇ, ਕੋਈ ਬੁੱਕ ਸਾਰੇ ਇਕੱਠੇ ਹੋ ਗਏ। ਫਿਰ ਉੱਥੇ ਇਹਨਾਂ ਫਰਾਈਡੇ ਕੋ ਬੱਚੇ ਨੂੰ ਮੈਸੇਜ ਆ ਜਾਂਦਾ ਵੀ ਅੱਜ ਤੁਸੀਂ ਫਲਾਨੀ ਕੰਧ ਪੇਂਟ ਕਰਨੀ ਹੈ। ਬੱਚੇ ਉਹਨਾਂ ਬਿਜ਼ੀ ਕੀਤੇ ਚਰਚ ਵਿੱਚ। ਫਿਰ ਅੱਜ ਤੱਕ ਲੈਕਚਰ, ਮੇਰੇ ਬੱਚੇ ਲੈਕਚਰ ਤਿਆਰ ਕਰਦੇ ਨੇ, ਮੈਂ ਖੁਦ ਚਰਚ ਜਾਂਦਾ, ਇਹ ਕੋਈ ਦਿੱਕਤ ਨਹੀਂ ਹੈ, ਅਸੀਂ ਹਰ ਥਾਂ ਜਾ ਸਕਦੇ ਹਾਂ, ਸਾਨੂੰ ਪਾਬੰਦੀ ਕੋਈ ਨਹੀਂ ਹੈ। ਪਰ ਜਿਹੜੇ ਇਹ ਲੋਕ ਨੇ ਇਹ ਸਾਡੇ ਨਹੀਂ ਆਉਂਦੇ, ਇਹ ਸਾਨੂੰ ਆਪਣਾ ਨਹੀਂ ਸਮਝਦੇ, ਇਹ ਸਾਨੂੰ ਸ਼ੈਤਾਨ ਕਹਿੰਦੇ ਨੇ। ਸੋ ਇਹ ਪਖੰਡੀ ਨੇ, ਇਹ ਈਸਾਈ ਨਹੀਂ ਨੇ। ਜੇ
ਪਰ ਉਹਨਾਂ ਦਾ ਕਹਿਣਾ ਵੀ ਅਸੀਂ ਕਿਸੇ ਧਰਮ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਅਸੀਂ ਕਹਿੰਦੇ ਸਾਰੇ ਧਰਮ ਦੇ ਇੱਕ ਜੁਗਤ ਆ, ਕਹਿੰਦੇ ਅਸੀਂ ਭਾਈਚਾਰਕ ਸਾਂਝ ਆ, ਕਹਿੰਦੇ ਸਾਡੀ ਸਿੱਖਾਂ ਨਾਲ ਵੀ ਸਾਂਝ ਆ, ਸਾਡੀ ਹਿੰਦੂਆਂ ਨਾਲ ਵੀ ਸਾਂਝ ਆ, ਸਾਡੀ ਇਸ ਮੁਸਲਮਾਨ ਭਾਈਚਾਰਾ ਨਾਲ ਵੀ ਸਾਂਝ ਆ। ਕਹਿੰਦੇ ਪੰਜਾਬ 'ਚ ਬਾਬਾ ਜਿਹੜਾ ਗੁਰਪ੍ਰੀਤ ਆ ਇਹ ਮਾਹੌਲ ਖਰਾਬ ਕਰ ਰਿਹਾ, ਕਹਿੰਦੇ ਸਾਡੀ ਸਾਰਿਆਂ ਨਾਲ ਭਾਈਚਾਰਕ ਸਾਂਝ ਆ, ਅਸੀਂ ਕਿਸੇ ਨਾਲ ਵਿਗਾੜਦੇ ਨਹੀਂ ਆ, ਸਾਡਾ ਸਾਰਾ ਇੱਕ ਦੂਜੇ ਵੱਲ ਜਾਣਾ ਵਾ। ਤੁਸੀਂ ਕਹਿ ਰਹੇ ਹੋ ਪ੍ਰਸ਼ਾਦ ਨਹੀਂ ਖਾਂਦੇ, ਉਹ ਕਹਿੰਦੇ ਅਸੀਂ ਦਰਬਾਰ ਸਾਹਿਬ ਆ ਕੇ ਨਤਮਸਤਕ ਆਉਂਦੇ ਆ, ਵੱਡੇ ਤਾਦਾਦ ਵਿੱਚ ਸਾਡੇ ਈਸਾਈ ਭਾਈਚਾਰਾ ਜਿਹੜੇ ਉੱਥੇ ਆ ਕੇ ਆਉਂਦੇ ਨੇ, ਪ੍ਰਸ਼ਾਦ ਵੀ ਖਾਂਦੇ, ਲੰਗਰ ਵੀ ਛਕਦੇ ਨੇ, ਕਹਿੰਦੇ ਅਸੀਂ ਕਦੀ ਮਨਾ ਨਹੀਂ ਕਰਦੇ ਕਿਸੇ ਨੂੰ।
ਇਹ ਸਭ ਤੋਂ ਵੱਡਾ ਝੂਠ ਹੈ। ਵੀਡੀਓ ਤੁਹਾਨੂੰ ਦਿਖਾ ਦਿੰਦਾ, ਉਹ ਦਰਬਾਰ ਸਾਹਿਬ ਸਰੋਵਰ ਬਲੈਸ ਕਰ ਰਿਹਾ, ਹਰਿਮੰਦਰ ਸਾਹਿਬ ਬਲੈਸ ਕਰ ਰਿਹਾ। ਇਹਨਾਂ ਦੀ ਵੀਡੀਓ ਪਈਆਂ ਨੇ ਵੀ ਜਿਹੜਾ ਪ੍ਰਸ਼ਾਦ ਹੈ ਨਹੀਂ ਖਾਣਾ, ਦੇਵਤੇ ਵੱਲ ਨਹੀਂ ਜਾਣਾ, ਉਹ ਜਿਹੜੀ ਮੰਦਰ ਖੱਡ ਡਿੱਗ ਪਈ ਉਹ 'ਤੇ ਚਰਚਾ ਕਰਨੀ ਦੂਸਰੇ ਧਰਮਾਂ ਦੇ ਬਾਰੇ। ਇਹ ਜਿਹੜੀ ਹੈ ਇਹ ਜਦੋਂ ਨਾ ਫਸ ਜਾਂਦੇ ਆ ਤੇ ਫਿਰ ਯੂ ਟਰਨ ਮਾਰਦੇ ਆ। ਜਦੋਂ ਤੇ ਹੁੰਦੇ ਇਕੱਲੇ ਫਿਰ ਤੇ ਮਾਰਦੇ ਛਾਲਾਂ, ਜਦੋਂ ਸਾਹਮਣੇ ਕੋਈ ਖੜ੍ਹ ਜਾਂਦਾ ਅੱਗੇ ਫਿਰ ਯੂ ਟਰਨ ਮਾਰਦੇ ਨੇ। ਇਹ ਹਜ਼ਾਰਾਂ ਦੀ ਵੀਡੀਓ ਪਈਆਂ ਨੇ, ਲੋਕਾਂ ਨੇ ਸੁਣ ਲੈਣੀਆਂ ਨੇ। ਤੇ ਜਿਹੜਾ ਇਹ ਅਸੀਂ ਖਾਂਦੇ ਆ ਇਸ ਨੂੰ ਜਿਹੜੇ ਵੈਸਟ ਦੇ ਸਾਡੇ ਗੋਰੇ ਨੇ ਜਾਂ ਬਾਹਰਲੇ ਨੇ, ਇਹ ਉਹ ਦਰਬਾਰ ਸਾਹਿਬ ਆਉਂਦੇ ਨੇ, ਉਹ ਖਾਂਦੇ ਪੀਂਦੇ ਨੇ, ਪਰ ਇਹ ਨਹੀਂ ਖਾਂਦੇ ਪੰਜਾਬ ਵਾਲੇ, ਇੰਡੀਆ ਵਾਲੇ ਨਹੀਂ। ਇੰਡੀਆ ਵਾਲੇ ਜਿਹੜੇ ਨੇ ਇਹ ਹੋਰ ਤਰ੍ਹਾਂ ਦੇ, ਇਹ ਕ੍ਰਿਸਚਨ ਨਹੀਂ ਹੈਗੇ, ਇਹ ਡੇਰੇਦਾਰ ਨੇ। ਇਹ
ਪਰ ਗੱਲ ਕਰੀਏ ਬਾਬਾ ਜੀ, ਸਿੱਖ ਧਰਮ ਵਿੱਚ ਤਾਂ ਕਦੀ ਮਨਾਹੀ ਨਹੀਂ। ਸਿੱਖ ਧਰਮ ਦੇ ਹਰ ਇੱਕ ਦਰ 'ਤੇ ਜਾ ਕੇ ਜਦੋਂ ਪ੍ਰਸ਼ਾਦੇ ਦੀ ਭੁੱਖ ਲੱਗਦੀ ਆ, ਹਰ ਇੱਕ ਦਰ 'ਤੇ ਜਾ ਕੇ ਪ੍ਰਸ਼ਾਦਾ ਛਕ ਲੈਂਦਾ। ਉਹ ਨਹੀਂ ਵੇਖਦਾ ਵੀ ਇਹ ਕ੍ਰਿਸਚਨ ਭਾਈਚਾਰਾ ਵਾ, ਈਸਾਈ ਭਾਈਚਾਰਾ ਵਾ ਜਾਂ ਮੁਸਲਮਾਨ ਭਾਈਚਾਰਾ ਵਾ, ਉਹ ਹਰ ਇੱਕ ਦਰ 'ਤੇ ਜਾ ਕੇ ਛਕ ਲੈਂਦਾ। ਕੀ ਗੱਲ ਉਹਨਾਂ ਨੂੰ ਮਨਾਹੀ ਕੋਈ ਨਹੀਂ ਹੈ?
ਮੈਨੂੰ ਇਹ ਦੱਸੋ ਵੀ ਇਹਨਾਂ ਦੀ ਕਿਹੜਾ ਲੰਗਰ ਸਿੱਖਾਂ ਵਾਸਤੇ ਖੁੱਲ੍ਹਾ? ਕੋਈ ਇੱਕ ਚੀਜ਼ ਦਿਖਾ ਦਿਓ ਜਿਹੜੀ ਗੈਰ ਈਸਾਈਆਂ ਵਾਸਤੇ ਹੋਵੇ। ਕੀ ਸਕੂਲ ਕੋਈ ਹੈ ਗੈਰ ਈਸਾਈਆਂ ਵਾਸਤੇ? ਕੋਈ ਹਸਪੀਟਲ ਗੈਰ ਈਸਾਈਆਂ ਵਾਸਤੇ ਹੈਗਾ?
ਪਰ ਉਹਨਾਂ ਕਹਿਣਾ ਵੀ ਜਦੋਂ ਮਾਹੌਲ ਖਰਾਬ ਸੀ, ਜਦੋਂ ਕਰੋਨਾ ਮਹਾਂਮਾਰੀ ਆਈ ਸੀ, ਕਹਿੰਦੇ Ankur narula ਨੇ ਕਹਿੰਦੇ ਲੰਗਰ ਬੜਾ ਵਰਤਾਇਆ, ਘਰ ਘਰ ਲੋਕਾਂ ਨੂੰ ਰਾਸ਼ਨ ਦਿੱਤਾ, ਕਹਿੰਦੇ ਇਸ ਚੀਜ਼ ਨੂੰ ਲੈ ਕੇ ਕਹਿੰਦੇ ਬਹੁਤ ਸੇਵਾ ਕੀਤੀ Ankur narula ਨੇ।
ਸ਼ਰੇਆਮ ਝੂਠ ਬੋਲਦਾ। ਈਸਾਈਆਂ ਨੂੰ ਦਿੱਤੀ ਹੋਏਗੀ ਥੋੜ੍ਹੀ ਬਹੁਤੀ, ਗੈਰ ਈਸਾਈ ਦਿਖਾ ਦਿਓ। ਲੰਗਰ ਅਸੀਂ ਲਾਏ ਆ, ਆਕਸੀਜਨ ਦੇ ਲੰਗਰ ਅਸੀਂ ਲਾਏ ਆ, ਫੂਡ ਦੇ ਲੰਗਰ ਅਸੀਂ ਲਾਏ ਆ, ਰਸਤੇ ਜਾਂਦੇ ਭਈਏ ਫੜ ਫੜ ਅਸੀਂ ਤੁੰਨ ਤੁੰਨ ਤੋਰੇ ਨੇ ਸਾਰੇ। ਇਹ ਸਿੱਖਾਂ ਨੇ ਕੀਤਾ। ਦੁਨੀਆ 'ਚ ਕਿਤੇ ਵੀ ਕੋਈ ਪੰਗਾ ਪੈਂਦਾ ਸਭ ਤੋਂ ਪਹਿਲਾਂ ਸਿੱਖ ਨਹੀਂ ਪਹੁੰਚਦੇ, ਸਾਡੀ ਸੰਸਥਾਵਾਂ ਨਹੀਂ ਪਹੁੰਚਦੀਆਂ। ਇਹ ਦਿਖਾਓ ਕਿੱਥੇ ਆਉਂਦੇ ਆ। ਇਹਨਾਂ ਦੀ ਰੈੱਡ ਕਰਾਸ ਹੈ ਨਾ ਜਿਹੜੀ ਦੁਨੀਆ ਚੱਲਦੀ ਹੈ, ਉਹ ਇਹਨਾਂ ਨਾਲ ਸਹਿਮਤ ਨਹੀਂ ਹੈ। ਮੈਂ ਕਹਿੰਦਾ ਜਿਹੜਾ ਅਸਲ ਕ੍ਰਿਸਚਨ ਭਾਈਚਾਰਾ ਉਹ ਇਹਨਾਂ ਤੋਂ ਮੁਨਕਰ ਹੈ, ਮੇਨ ਲਾਈਨ ਚਰਚਿਸ ਇਹਨਾਂ ਤੋਂ ਮੁਨਕਰ ਨੇ। ਇਹ ਡੇਰੇਦਾਰ ਨੇ ਜਿਵੇਂ ਸਾਡੇ ਡੇਰੇਦਾਰ ਨੇ। ਸੋ ਇਹ ਪਖੰਡੀ ਨੇ। ਸਾਡੀ ਲੜਾਈ ਧਰਮ ਨਾਲ ਨਹੀਂ ਹੈ, pakhand ਦੇ ਨਾਲ। ਫਿਰ ਮੈਂ
ਉਹਨਾਂ ਦਾ ਕਹਿਣਾ ਵੀ ਗੁਰਪ੍ਰੀਤ ਜਿਹੜਾ ਬਾਬਾ ਵਾ, ਜਿਹੜਾ ਕੈਲੀਫੋਰਨੀਆ ਆਇਆ, ਇਹਨੇ ਵਾਪਸ ਭੱਜ ਜਾਣਾ ਵਾ, ਇੱਥੇ ਫਿਰ ਲੱਭਣਾ ਨਹੀਂ ਹੈ ਗੁਰਪ੍ਰੀਤ ਨੇ। ਕੀ ਸੁਨੇਹਾ ਦੇਣਾ ਚ ਵਾਕਈ ਗੁਰਪ੍ਰੀਤ ਬਾਬਾ ਭੱਜ ਜਾਊਗਾ ਜਾਂ ਇੱਥੇ ਰਹੂਗਾ?
ਇਹ ਤੇ ਬਲਜਿੰਦਰ ਨੇ ਵੀ ਕਿਹਾ ਸੀਗਾ ਕਿ 5 ਦਿਨਾਂ ਮੈਂ ਸਾਰਾ ਕਰੋਨਾ ਖਤਮ ਕਰ ਦਾਂਗਾ। ਰਿਹਾ ਨਾ 2 ਸਾਲ, ਇਹ ਵੀ ਇੱਥੇ ਰਹੇਗਾ। ਇਹ ਇਹਨਾਂ ਇੱਥੇ ਕਰੋਨਾ ਬਣ ਕੇ ਆਇਆ, ਹੁਣ ਇਹਨਾਂ ਨੂੰ ਮਹਾਂਮਾਰੀ ਮੈਂ ਦੇ ਕੇ ਜਾਵਾਂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗੁਰਪ੍ਰੀਤ ਬਾਬਾ, ਜਿਹੜੇ ਕਿ ਉਦਾਸੀ, ਜਿਹੜੇ ਕਿ ਕੈਲੀਫੋਰਨੀਆ ਤੋਂ ਆਏ ਨੇ, ਅਤੇ ਤੁਸੀਂ ਦੇਖਿਆ ਵੀ ਅੱਜ ਇਹਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਵਾ ਜਿਹੜੇ ਕਿ ਏਡੀਸੀ ਮੈਡਮ ਨੂੰ, ਜਿਹੜਾ ਕਿ Pastor ਅੰਕੁਰ narula ਖਿਲਾਫ, ਅਤੇ ਉਹਨਾਂ ਕਿਹਾ ਵੀ ਜਿਹੜੇ ਪਖੰਡਵਾ ਕਰਦੇ ਨੇ, ਜਿਹੜੇ ਚਮਤਕਾਰ ਕਰਦੇ ਨੇ, ਉਹਨਾਂ ਕਹਿਣਾ ਜੇਕਰ ਵਾਕਈ ਤੁਹਾਡੇ ਵਿੱਚ ਚਮਤਕਾਰ ਹੈਗਾ ਤੇ ਕਹਿੰਦੇ ਵੀ ਅਸੀਂ ਮੁਰਦਾ ਲੈ ਆਉਣੇ ਆ, ਅਸੀਂ ਬਿਮਾਰ ਬੰਦਾ ਲੈ ਆਉਣੇ ਆ, ਪਿੰਗਲਵਾੜੇ ਤੋਂ ਬੰਦੇ ਲੈ ਆਉਣੇ ਆ, ਜੇਕਰ ਇਹ ਬੰਦਿਆਂ ਨੂੰ ਜਿਹੜੇ ਠੀਕ ਕਰ ਦੇਣਗੇ, ਜੇਕਰ ਕਿਸੇ ਬਿਮਾਰੀ ਨੂੰ ਠੀਕ ਕਰ ਦੇਣਗੇ ਤੇ ਅਸੀਂ ਵੀ ਇਹਨਾਂ ਜਿਹੜਾ ਚਮਤਕਾਰ ਨੂੰ ਮੰਨ ਦਾਂਗੇ। ਹੁਣ ਦੇਖਣਾ ਹੋਵੇ Pastor ਅੰਕੁਰ narula ਸਾਡੇ ਇਸ ਵੀਡੀਓ ਕਦ ਤੱਕ ਦੇਖਦੇ ਨੇ ਅਤੇ ਕਦੋਂ ਤੱਕ ਇਹਦਾ ਜਿਹੜਾ ਜਵਾਬ ਆ ਉਹ ਦਿੰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।